ਰੁਪਿੰਦਰ ਨੂੰ ਜਰਾ ਕੁ ਚੰਡ ਕੇ ਰੱਖ ਜੇ ਘਰ ਦੇ ਵਿੱਚ ਰਹਿਣਾ ਤੇ।
ਹੋਰ ਵੀ ਲੂਤੀਆਂ ਲਾ ਦਿੰਦੀਆਂ ਸੀ ਦੀਦੀ। ਜੇ ਕੋਈ ਰਹਿ ਗਈ ਆ ਤੇ।
ਮੈਂ ਲੁੱਤੀਆਂ ਕਾਹਦੀਆਂ ਲਾਈਆਂ ਵਾ? ਮੈਂ ਤੇ ਇਹੋ ਸਮਝਾਉਣ ਡਈ ਆ ਵੀ ਕੁੜੀ ਨੂੰ ਘਰੋਂ ਕਿਉਂ ਕੱਢਿਆ, ਪਰ ਚੰਗਾ ਨਹੀਂ ਕੰਮ ਜੇ ਤੁਸੀਂ ਕੁੜੀ ਨੂੰ ਘਰੋਂ ਕੱਢਿਆ ਤੇ।
ਕਾਹਦਾ ਸਮਝਾਉਂਦੇ ਆ ਤੁਸੀਂ ਤੇ ਤੁਸੀਂ ਤੇ ਵਾਧੂ ਦਾ ਘਰ ਚ ਕਪੱਤ ਪਾਉਂਦੇ ਆ।
ਕਪੱਤ ਨਹੀਂ ਮੈਂ ਪਾਉਣ ਡਈ।
ਜਿੰਨਾ ਤੁਸੀਂ ਭਖਾ ਦਿੱਤਾ ਵਾ ਨਾ ਉਹਨਾਂ ਨੂੰ, ਉਹਨਾਂ ਦੇ ਤਾਂ ਹੁਣੇ ਮੇਰੇ ਦੁਆਲੇ ਹੋਏ ਨਾ ਵਾ। ਆਪਣੀ ਸੱਸ ਤੇ ਕੋਈ ਸਾਂਭੀ ਨਹੀਂ ਗਈ, ਉਹ ਮੰਜੇ ਤੇ ਪਈ ਮਾਰ ਦਿੱਤੀ ਸੀ। ਆ ਕੇ ਤੂੰ ਸਾਡੇ ਘਰ ਸਲਾਹਾਂ ਦੇਣ ਦੀ ਆ। ਆ ਚਾਦਰਗਿਰੀਆਂ ਨਾ ਥੋੜੀਆਂ ਘੱਟ ਹੀ ਕਰਿਆ ਕਰ।
ਮੇਰੀ ਗੱਲ ਸੁਣ, ਜੇ ਤੁਸੀਂ ਬੋਲਣ ਦੇ ਕੋਠੇ ਚੜ ਕੇ ਸੁਣਦੀ ਹੋਏਗੀ ਤਾਂ ਹੀ ਹੁਣ ਤਾਂ ਕਹਿਣ ਡਈ ਆ, ਹੋਰ ਉਹਨੂੰ ਸੁਪਨਾ ਤਾਂ ਨਹੀਂ ਆ ਗਿਆ।
ਦੀਦੀ ਨੇ ਚਾਰ ਦਿਨ ਰਹਿਣਾ ਵਾ ਤੇ ਚੰਗਾ ਰੋਟੀ ਪਾਣੀ ਖਵਾਉਣਾ ਵਾ, ਉਹਨਾਂ ਵਾਂਗੂ ਥੋੜੀ ਕਰਨਾ ਵਾ ਆਪਾਂ।
ਜੋ ਵੀ ਲਿਆਉਣਾ ਵਾ ਨਾ, ਤੂੰ ਮੈਨੂੰ ਦੱਸ ਦੇ, ਮੈਂ ਲੈ ਆਉਣਾ। ਸਬਜ਼ੀਆਂ ਵਾ ਜਾਂ ਕੋਈ ਦਾਲਾਂ ਦੂਲਾਂ ਕੁਝ ਵੀ ਹੈਗਾ ਨਾ, ਮੈਨੂੰ ਲਿਖ ਦੇ ਮਾੜਾ ਜਿਹਾ ਕਾਗਜ਼ ਤੇ।
ਇੱਕ ਤੇ ਮੇਰਾ ਜੀ ਕਰਦਾ ਵਾ ਵੀ ਜਿਹੜੀ ਸਿੰਮੀ ਭਾਬੀ ਨੇ ਗੱਲ ਕਹੀ ਹੈ ਨਾ, ਮੈਂ ਉਹ ਕੰਮ ਕਰ ਹੀ ਦੇਵਾਂ, ਉਧਰੋਂ ਹਿੱਸਾ ਲੈ ਕੇ ਨਾ ਇਹਨਾਂ ਨੂੰ ਦੇ ਜਾਂ।
ਤੇਰਾ ਬੁੱਢੇ ਬਾਰੇ ਮੈਨੂੰ ਕੰਮ ਕਰਨਾ ਪੈਣ ਡਿਆ।
ਚਾਚੀ ਤੇ ਆਪਦੀ ਪੋਚੇ ਲਾਉਣ ਡਈ ਆ।
ਆਹੋ ਸਿਮੀ, ਆ ਜਾ।
ਆਈ ਚਾਚੀ ਜੀ।
ਹੋਰ ਕੀ ਕਰਦੀ ਆਈ ਆ?
ਕੁਝ ਨਹੀਂ, ਕੰਮ ਧੰਦਾ ਹੀ ਘਰ ਦਾ ਹੀ ਕੀਤਾ ਈ।
ਪੋਚੇ ਲਾਉਣ ਡਈ ਆ, ਉਹ ਤੈਨੂੰ ਪਤਾ ਹੀ ਆ ਅੱਜ ਕੱਲ੍ਹ ਨੌਵਾਂ ਘਰੇ ਹੀ ਆ, ਉਹ ਵੀ ਹੁਣ ਮੇਰੇ ਕੋਲ ਕੰਮ ਲੈਂਦੀ ਆ।
ਤੇ ਉਹ ਕਿੱਥੇ ਗਈ ਆ ਰੁਪਿੰਦਰ, ਕਿੱਥੇ ਗਈ ਆ? ਨਹੀਂ ਤੇ ਉਹਨੂੰ ਕੀ ਗੱਲ, ਉਹ ਲਾ ਨਹੀਂ ਸਕਦੀ ਪੋਚੇ?
ਉਹ ਆਂਦੀ ਵੀ ਵਿਹਲੀਆਂ ਬਹਿ ਕੇ ਖਾਣੀਆਂ।
ਨਹੀਂ, ਇਹ ਉਮਰ ਤੇਰੀ ਕੰਮ ਕਰਨ ਦੀ ਆ?
ਤੇ ਕੀ ਕਰਾਂ ਫਿਰ, ਹੁਣ ਕਰਨਾ ਹੀ ਪੈਣਾ ਹੀ ਆ। ਸਿਮੀ, ਬਹਿ ਕੇ ਗੱਲ ਕਰਨੇ ਆ, ਪੋਚਾ ਬਾਅਦ ਚ ਲੱਗ ਜੂਗਾ, ਕੋਈ ਗੱਲ ਨਹੀਂ, ਬਹਿ ਜਾ। ਇੱਥੇ ਆ ਜਾ। ਹੋਰ ਕੀ ਕਰਦੀ ਆਈ ਆ?
ਕੁਝ ਨਹੀਂ, ਕੰਮ ਧੰਦਾ ਨਬੇਰੇ ਘਰ ਦਾ।
ਅੱਛਾ, ਕਿੱਦਾਂ ਆਉਣੇ ਹੋਏ?
ਹਾਂਜੀ। ਮੈਂ ਚੱਲ ਹੋ ਕੇ ਆਉਣੀ ਆ ਚਾਚੀ ਵੱਲੋਂ।
ਠੀਕ ਆ।
ਆਹੋ।
ਚਾਚੀ ਵੇਖ ਲਾ ਦੇ।
ਚਾਚੀ ਪੋਚੇ ਲਾਉਣ ਡਈ ਆ, ਇਹ ਉਮਰ ਤੁਹਾਡੀ ਕੰਮ ਕਰਨ ਦੀ।
ਤੇ ਕੀ ਕਰਨਾ ਫਿਰ, ਕਰਨਾ ਹੀ ਪੈਣਾ ਵਾ।
ਰੁਪਿੰਦਰ ਨਹੀਂ ਕੰਮ ਕਰ ਸਕਦੀ? ਤੁਹਾਨੂੰ ਇਹ ਉਮਰੇ ਕੰਮ ਡਾਇਆ ਕਰਨਾ। ਜੇ ਤੁਹਾਨੂੰ ਨਹੀਂ ਪੁੱਛਦੇ ਤੇ ਕੁੜੀ ਨੂੰ ਕਿੰਨਾ ਕੁ ਪੁੱਛਦੇ ਆ? ਉਹਨੂੰ ਵੀ ਘਰੋਂ ਕੱਢਿਆ ਹੀ ਆ।
ਕੁੜੀ ਨੂੰ ਕੱਢਿਆ ਵਾ?
ਹਾਂਜੀ, ਘਰੋਂ ਕੱਢਿਆ ਉਹਨੂੰ ਦਲਜਿੰਦਰ ਨੂੰ।
ਫਿਰ ਤੈਨੂੰ ਪਤਾ ਹੀ ਆ ਹੁਣ ਪੁੱਛਦੀਆਂ ਨੇ ਭਰਜਾਈਆਂ ਤੇ ਇਦਾਂ ਹੀ ਆ, ਦੋ ਦਿਨ ਕੋਈ ਆ ਜੇ ਧੀ ਪੁੱਤ ਤੇ ਉਹਨੂੰ ਧੱਕੇ ਮਾਰ ਕੇ ਕੱਢਦੀਆਂ ਨੇ ਬਾਹਰ।
ਪਰ ਨਹੀਂ, ਚੰਗਾ ਨਹੀਂ ਇਹਨਾਂ ਵਾਸਤੇ ਕੰਮ ਇਹ।
ਤੈਨੂੰ ਤੇ ਪਤਾ ਹੀ ਆ ਜਿੱਦਾਂ ਦੀਆਂ ਹੈਗੀਆਂ ਨੇ।
ਰਲ ਮਿਲ ਕੇ ਰਹਿਣ, ਇੱਕ ਇੱਕ ਤੇ ਤੁਹਾਡੀ ਨਨਾਣ।
ਮੇਰੀ ਗੱਲ ਸੁਣ, ਮੁਸੀਬਤ ਪਈ ਤੇ ਉਹ ਆਈ, ਉਦਾਂ ਆਉਂਦਾ ਕੋਈ?
ਆਹੋ।
ਉਦਾਂ ਦੇ ਨਿਆਣੇ ਛੱਡ ਕੇ ਧੀ ਪੁੱਤ ਆਉਂਦਾ ਹੀ ਨਹੀਂ।
ਨਹੀਂ ਓਦਾਂ ਉਹ ਤੇ ਭਰਜਾਈ ਸੀ, ਤੁਸੀਂ ਤੇ ਮਾਂ ਸੀ ਨਾ, ਤੁਸੀਂ ਕਿੰਨਾ ਕੁ ਪੁੱਛਿਆ ਵਾ? ਤੇਰੀ ਘਰ 'ਚ ਚੱਲਦੀ ਨੀ ਮਾਸਾ ਵੀ।
ਮੇਰੀ ਚੱਲਦੀ ਕਿੱਥੋਂ ਵਾ? ਮੈਨੂੰ ਕਿੱਥੋਂ ਪੁੱਛਣਾ ਵਾ? ਮੈਂ ਕੀ ਕਰ ਸਕਨੀ ਇੱਥੇ ਘਰ 'ਚ? ਮੇਰੀ ਗੱਲ ਸੁਣ, ਚੱਲਦੀ ਹੈ ਮੇਰੀ? ਕਦੀ ਵੀ ਨਹੀਂ ਚੱਲਦੀ। ਹੁਣ ਇਹਨਾਂ ਦੀ ਮੁਖਤਿਆਰੀ ਆ ਨਹੁੰਆਂ ਦੀ ਗਾੜੀ।
ਤੁਸੀਂ ਚੰਗਾ ਕੰਮ ਕੀਤਾ ਕੁੜੀ ਨਾਲ, ਜੇ ਉਹਦੇ ਤੇ ਚਵੜੀ ਤੇ ਮੁਸੀਬਤ ਪੈ ਗਈ ਆ ਤੇ ਤੁਸੀਂ ਧੱਕੇ ਮਾਰ ਮਾਰ ਉਹਨੂੰ ਕੱਢਣ ਡਏ।
ਨਹੀਂ ਭੈਣਾ, ਮੈਂ ਕਿੱਥੋਂ ਕੱਢਣਾ ਸੀ, ਇਹਨੇ ਹੀ ਕੱਢੀ ਏ। ਇਹ ਤੇ
ਤੁਸੀਂ ਸੱਸ ਦੋ ਸੱਸ ਨੂੰਹ ਨੇ ਦੋਨਾਂ ਨੇ ਰਲ ਕੇ ਕੱਢਿਆ ਵਾ।
ਨਹੀਂ, ਮੈਂ ਕਿਉਂ ਕੱਢਣੀ ਸੀ ਆਪਣੀ ਧੀ? ਮੈਂ ਤਾਂ ਕਿਤੇ ਸੋਨੇ ਵਾਂਗ ਰੱਖੀ ਦੀ ਸੀ, ਲਾਡਲੀ ਧੀ। ਹੁਣ ਇਹਨੇ ਨਹੀਂ ਟਿਕਣ ਦਿੱਤੀ ਕੁੜੀ।
ਤੇ ਹੁਣ ਸੋਨੇ ਵਰਗੀ ਕਿੱਥੇ ਗਈ ਜਦੋਂ ਉਹਨੂੰ ਧੱਕੇ ਮਾਰ ਕੇ ਕੱਢਿਆ ਤੂੰ?
ਨਾ ਉਹਨੂੰ ਚਾਹ ਪੁੱਛਦੀ ਸੀ ਤੇ ਨਾ ਉਹਨੂੰ ਪਾਣੀ। ਉਦੋਂ ਦੀ ਜਿੱਦਾਂ ਦੀ ਉੱਠਦੀ ਨਹੀਂ ਸੀ ਚੱਜ ਨਾਲ। ਤੇ ਮੈਨੂੰ ਕਹਿੰਦੀ ਜਦੋਂ ਚਲ ਗਈ ਨਾ, ਤੇਰੀ ਲਈ ਮੰਮੀ ਚਾਹ ਲਿਆਵਾਂ? ਮੈਂ ਕਿਹਾ ਚਾਹ ਤੂੰ ਹੀ ਪੀ ਲਾ, ਮੈਂ ਨਹੀਂ ਪੀਣੀ ਚਾਹ। ਮੈਂ ਆਹੋ, ਜਦੋਂ ਉਹਨੂੰ ਤੂੰ ਕੱਢਿਆ ਵਾ ਤੇ ਮੈਨੂੰ ਚਾਹ ਕਾਹਲੀ ਪੁੱਛਣ ਡਈ ਆ?
ਆਹੋ, ਜਦੋਂ ਤੁਸੀਂ ਕੁੜੀ ਨੂੰ ਨਹੀਂ ਪੁੱਛਦੇ। ਤੁਸੀਂ ਨੂੰਹ ਆਪਣੀ ਨੂੰ ਸਮਝਾ ਨਹੀਂ ਸਕਦੇ? ਉਹਨੇ ਕਿਉਂ ਕੁੜੀ ਨੂੰ ਘਰੋਂ ਕੱਢਿਆ?
ਕੰਮ ਚੰਗਾ ਨਹੀਂ ਇਹਦੇ ਵਾਸਤੇ, ਠੀਕ ਆ? ਜੇ ਇਹਨੂੰ ਕੋਈ ਘਰੋਂ ਕੱਢੇ ਤੇ ਫੇਰ ਉਹ ਵੀ ਕਹਿੰਦੀ ਧੀ ਹੀ ਜਿਹਨੂੰ ਘਰੋਂ ਕੱਢਿਆ ਸੀ। ਰੁਪਿੰਦਰ ਨੂੰ ਜਰਾ ਕੁ ਚੰਡ ਕੇ ਰੱਖ ਜੇ ਘਰ ਦੇ ਵਿੱਚ ਰਹਿਣਾ ਤੇ।
ਹੋਰ ਵੀ ਲੂਤੀਆਂ ਲਾ ਦਿੰਦੀਆਂ ਸੀ ਦੀਦੀ ਜੇ ਕੋਈ ਰਹਿ ਗਈ ਆ ਤੇ।
ਮੈਂ ਲੁੱਤੀਆਂ ਕਾਹਦੀਆਂ ਲਾਈਆਂ ਵਾ? ਮੈਂ ਤੇ ਇਹੋ ਸਮਝਾਉਣ ਡਈ ਆ ਵੀ ਕੁੜੀ ਨੂੰ ਘਰੋਂ ਕਿਉਂ ਕੱਢਿਆ, ਪਰ ਚੰਗਾ ਨਹੀਂ ਕੰਮ ਜੇ ਤੁਸੀਂ ਕੁੜੀ ਨੂੰ ਘਰੋਂ ਕੱਢਿਆ ਤੇ।
ਕਾਹਦਾ ਸਮਝਾਉਂਦੇ ਆ ਤੁਸੀਂ ਤੇ ਤੁਸੀਂ ਤੇ ਵਾਧੂ ਦਾ ਘਰ ਚ ਕਪੱਤ ਪਾਉਂਦੇ ਆ।
ਕਪੱਤ ਨਹੀਂ ਮੈਂ ਪਾਉਣ ਡਈ।
ਜਿੰਨਾ ਤੁਸੀਂ ਭਖਾ ਦਿੱਤਾ ਵਾ ਨਾ ਉਹਨਾਂ ਨੂੰ, ਉਹਨਾਂ ਦੇ ਤਾਂ ਹੁਣੇ ਮੇਰੇ ਦੁਆਲੇ ਹੋਏ ਜਾਣਾ ਵਾ।
ਇਦਾਂ ਤੇਰੇ ਨਾਲ ਕੋਈ ਕਰੇ ਤੇ ਚੰਗਾ ਇਹ ਕੰਮ?
ਮੈਂ ਕਾਹਦਾ ਘਰੋਂ ਕੱਢਿਆ? ਜੇ ਉਧਰ ਚਲੀ ਗਈ ਆ, ਜਿੱਦਾਂ ਦਾ ਭਰਾ ਇੱਧਰ ਵਾ ਉਦਾਂ ਦਾ ਹੀ ਉਧਰ ਵਾ। ਕੀ ਆਖਰ ਆ ਗਈ ਆ?
ਉਧਰ ਤੇ ਉਹਨੇ ਜਾਣਾ ਹੀ ਆ, ਮੈਂ ਸਭ ਕੁਝ ਸੁਣਿਆ ਵਾ।
ਤੇ ਤੁਹਾਡੇ ਤਾਂ ਕੰਮ ਹੀ ਇਹੋ ਆ, ਇੱਕ ਦੀਆਂ ਇੱਕ ਦੀਆਂ ਸੁਣ ਲੈਣੀਆਂ, ਦੂਜੇ ਘਰ ਜਾ ਕੇ ਦੱਸ ਦੇਣੀਆਂ।
ਕੰਮ ਕਿਉਂ ਇਹੋ? ਮੇਰਾ ਇਹ ਨਹੀਂ ਕੰਮ, ਮੈਂ ਸਮਝਾਉਣ ਡਈ ਆ ਵੀ ਘਰੋਂ ਕਿਉਂ ਕੁੜੀ ਨੂੰ ਕੱਢਿਆ।
ਉਹ ਜਾ ਦੀਦੀ ਬੱਸ ਕਰ ਚੰਗਾ, ਆਪਣਾ ਘਰ ਵੇਖਿਆ ਕਰ ਤੇ ਉਹਨੂੰ ਸਾਂਭ। ਆਪਣਾ ਘਰ ਤੇ ਕੋਈ ਸਾਂਭਿਆ ਨਹੀਂ ਗਿਆ ਤੇ ਤੂੰ ਆ ਕੇ ਤੇ ਸਾਡੇ ਘਰ ਕਪੱਤ ਪਾਉਂਦੀ।
ਵੇਖ ਕੇ ਫੇਰ ਹੀ ਤੁਰੀ ਆ ਮੈਂ ਵੀ।
ਜੇ ਮੇਰੇ ਕੋ ਫਿਰ ਸੱਚੀਆਂ ਸੁਣਦੇ ਆ ਨਾ, ਆਪਣੀ ਸੱਸ ਤੇ ਕੋਈ ਸਾਂਭੀ ਨਹੀਂ ਗਈ, ਉਹ ਮੰਜੇ ਤੇ ਪਈ ਮਾਰ ਦਿੱਤੀ ਸੀ, ਆ ਕੇ ਤੂੰ ਸਾਡੇ ਘਰ ਸਲਾਹਾਂ ਦੇਣ ਦੀ ਆ। ਆ ਚਾਦਰਗਿਰੀਆਂ ਨਾ ਥੋੜੀਆਂ ਘੱਟ ਹੀ ਕਰਿਆ ਕਰ, ਆਪਣਾ ਘਰ ਸਾਂਭੋ ਜਾ ਕੇ, ਠੀਕ ਵਾ ਨਾ?
ਰੁਪਿੰਦਰ, ਮੇਰੀ ਸੱਸ ਵੱਲੋਂ ਨਾ ਕਹਿ, ਠੀਕ ਆ ਨਾ? ਮੈਂ ਬਥੇਰੀ ਸੇਵਾ ਉਹਦੀ ਕੀਤੀ ਆ, ਪਰ ਇਹ ਕੰਮ ਤੂੰ ਚੰਗੇ ਨਹੀਂ ਕਰਨ ਡਈ।
ਉਹ ਪਤਾ ਵਾ ਸਾਨੂੰ ਕਿੰਨੀ ਕੁ ਸੱਸ ਸਾਂਭੀ ਆ। ਮੰਜੇ ਤੇ ਪਈ ਸੀ ਤੇ ਵਿਚਾਰੀ ਪਾਣੀ ਨੂੰ ਤਰਸਦੀ ਹੁੰਦੀ ਸੀ ਤੇ ਗੱਲਾਂ ਮਾਰਦੇ ਇੱਥੇ ਆ ਗਏ।
ਪਾਣੀ ਤੂੰ ਦੇਣ ਜਾਂਦੀ ਹੁੰਦੀ ਸੀ?
ਭਾਵੇਂ ਮੈਂ ਦਿੰਨੀ ਭਾਵੇਂ ਨਹੀਂ ਦਿੰਨੀ, ਤੇ ਤੂੰ ਸਾਡੇ ਸਾਡੇ ਘਰ ਕੱਲ ਇੱਕ ਪੱਤ ਪਾਉਂਦੇ ਆ ਗਏ।
ਹੈਂ? ਤੇਰੀ ਮਾਂ ਨੇ ਇੰਨੀ ਕੀ ਅਕਲ ਸਿਖਾਈ ਆ ਤੈਨੂੰ? ਨਹੀਂ, ਤੇਰੀ ਮਾਂ ਨੇ ਇੰਨੀ ਕੀ ਅਕਲ ਦੱਸੀ ਆ ਤੈਨੂੰ ਵੀ ਏਦਾਂ ਵੱਡਿਆਂ ਦੇ ਗਾੜੀ ਏਦਾਂ ਬੋਲਣਾ?
ਮੈਂ ਮੰਮੀ ਮੈਂ ਸੋਚਿਆ ਸੀ ਵੀ ਦੀਦੀ ਬੜੇ ਚੰਗੇ ਆ, ਪਰ ਇਹ ਪਤਾ ਨਾ ਕੀ ਕੰਮ ਹੋ ਇਹਨਾਂ ਦਾ, ਉਧਰੋਂ ਸੁਣ ਆਉਂਦੇ ਆ, ਇੱਧਰ ਆ ਕੇ ਦੱਸ ਦਿੰਦੇ ਆ, ਇੱਧਰ ਦੀਆਂ ਸੁਣ ਲਈਆਂ ਤੇ ਉਧਰ ਜਾ ਕੇ ਹੁਣ ਦੱਸ ਦੇਣੀਆਂ। ਸਾਨੂੰ ਕਿਹੜਾ ਭੁਲੇਖਾ।
ਇੱਧਰ ਤੇ ਸਾਰਿਆਂ ਨੂੰ ਪਤਾ ਵੀ ਤੂੰ ਕੀ ਕੀਤਾ ਵਾ ਕੁੜੀ ਨਾਲ।
ਤੇ ਪਿੰਦਰ ਉਹ ਸੱਚ ਹੀ ਕਹਿਣ ਡਈ ਆ, ਸੱਚ ਹੀ ਕਹਿਣ ਡਈ, ਝੂਠ ਕੁਛ ਨਹੀਂ ਕਹਿਣ ਡਈ।
ਮੰਮੀ ਲੱਗੇ ਨਾ ਮਗਰ
ਲੱਗਦੇ ਮਗਰ ਲੱਗਣਾ ਹੀ ਆ ਫਿਰ, ਜੇ ਤੂੰ ਗੱਲਾਂ ਹੀ ਏਦਾਂ ਦੀਆਂ ਕੀਤੀਆਂ ਨੇ।
ਤੇ ਲੱਗੇ ਰਹੋ ਫਿਰ।
ਕੁੜੀ ਨੂੰ ਨਾ ਕੱਢਦੀ ਤੇ ਨਾ ਗੱਲਾਂ ਸੁਣਾਉਂਦੀ ਲੋਕਾਂ ਤੋਂ।
ਸਾਰੇ ਆਂਢ ਗੁਆਂਢ ਨੂੰ ਪਤਾ ਵੀ ਇਹਨਾਂ ਨੇ ਧੱਕੇ ਮਾਰ ਕੇ ਕੁੜੀ ਨੂੰ ਕੱਢਿਆ ਵਾ।
ਤੇ ਕੁੜੀ ਆਪਣੇ ਕਰਤੱਬੀ ਨਿਕਲੀ ਆ, ਠੀਕ ਆ ਨਾ? ਜਿੱਦਾਂ ਦੇ ਉਹ ਕੰਮ ਕਰਕੇ ਆਈ ਹੈ ਨਾ ਉੱਥੇ, ਉਹ ਆਪਣੇ ਕਰਤੱਬੀ ਨਿਕਲੀ, ਮੈਂ ਨਹੀਂ ਕੱਢੀ ਹੈਗੀ।
ਚੋਰੀਆਂ ਤੂੰ ਕਮਾਉਂਦੀ ਫਿਰਨੀ, ਫੇਰ ਕਹਿੰਦੀ ਆਪਣੀ ਕਰਤੱਬੀ ਨਿਕਲੀ ਸੀ। ਕਿਹੜੀ ਕਰਤੱਬੀ ਨਿਕਲੀ ਸੀ ਉਹ?
ਇਹ ਵਾ ਸਾਡੇ ਘਰ ਦਾ ਮਸਲਾ, ਤੁਹਾਨੂੰ ਇਹਦੇ ਵਿੱਚ ਆਉਣ ਦੀ ਕੋਈ ਲੋੜ ਨਹੀਂ ਹੈਗੀ, ਠੀਕ ਵਾ ਨਾ? ਅਸੀਂ ਭਾਵੇਂ ਚੋਰੀਆਂ ਕਮਾਈਏ, ਭਾਵੇਂ ਜੋ ਮਰਜ਼ੀ ਕਰੀਏ, ਤੁਹਾਨੂੰ ਇਹਦੇ ਵਿੱਚ ਕੀ ਆ?
ਤਾਂ ਹੀ ਫਿਰ ਸੱਚ ਸਾਹਮਣੇ ਆਇਆ ਸੀ ਨਾ, ਜੇ ਮੇਰੇ ਕੋਲ ਸੁਣਨੀ ਆ ਤੇ।
ਤੇ ਦੂਜੇ ਦੂਜੇ ਘਰੋਂ ਆ ਕੇ ਤੁਹਾਨੂੰ ਕਦੀ ਭੀੜ ਹੋਂਦੀ?
ਮੈਨੂੰ ਹੁੰਦੀ ਆ,
ਪੈਸੇ ਗਏ ਸਾਡੇ ਗਏ, ਜੇ ਲੱਭ ਗਏ ਤਾਂ ਸਾਡੇ ਲੱਭੇ।
ਮੈਨੂੰ ਹੋਣ ਡਈ ਆ, ਉਹ ਵੀ ਸਾਡੀ ਧੀ ਆ ਜਿਹਨੂੰ ਧੱਕੇ ਮਾਰ ਕੇ ਕੱਢਣ ਡਈ ਸੀ।
ਜੇ ਇੰਨਾ ਹੀ ਦੁੱਖ ਲੱਗਣ ਦਿਆ ਨਾ ਤੇ ਖਵਾ ਲਓ ਚਾਰ ਦਿਨ, ਤੁਹਾਡੀ ਧੀ ਆ ਤੇ ਇਹਨੂੰ ਵੀ ਲੈ ਜਾਓ ਨਾਲ ਹੀ।
ਤੇ ਖਵਾਲ ਲਾਂਗੀ ਤਾਂ ਕੀ ਆ, ਖਵਾਲ ਲਾਂ ਤੇ ਲੈ ਜਾਂਗੀ।
ਨਾ
ਵੇਖਿਆ ਏਦਾਂ ਕਰਦੀ ਆ।
ਸਭ ਕੁਝ ਦਿੱਤਾ ਮਹਾਰਾਜ ਨੇ।
ਜਦੋਂ ਮੰਮੀ ਤੁਸੀਂ ਮੇਰੇ ਵੱਲ ਦੀ ਗੱਲ ਨਹੀਂ ਕਰਨੀ, ਮੈਨੂੰ ਤੁਸੀਂ ਪੁੱਛਣਾ ਨਹੀਂ, ਕੋਈ ਸਲਾਹ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਤੇ ਫਿਰ ਚੱਲ ਜਾਓ ਉਧਰ ਹੀ, ਖਾ ਲਓ ਜਾ ਕੇ ਚਾਰ ਦਿਨ।
ਇਹ ਮਾਂ ਆਪਣੀ ਦੀ ਚੁੱਕਣਾ ਤੇ ਲੱਗੀ ਆ, ਜਿੱਦਾਂ ਇਹਦੀ ਮਾਂ ਕਹਿੰਦੀ ਆ।
ਨਹੀਂ, ਜੇ ਤੂੰ ਮੇਰੀ ਕੁੜੀ ਨੂੰ ਕੱਢਿਆ ਘਰੋਂ ਤੇ ਮੈਨੂੰ ਕਿੰਨੀ ਕੁ ਚੰਗੀ ਲੱਗਣਾ ਤੂੰ।
ਦੀਦੀ ਆ ਜੁੜੇ ਤੁਹਾਡੇ ਗੜੀ ਹੱਥ,
ਮੈਂ ਜ਼ੋਰ ਨਹੀਂ ਹੈ ਤੇਰੇ ਗਾੜੀ।
ਦਿਨ ਚੜ੍ਹਦਿਆਂ ਤੁਸੀਂ ਕਪੱਤ ਪਾ ਦਿੱਤਾ ਸਾਡੇ ਘਰ।
ਕਪੱਤ ਪਾਤਾ, ਜਦੋਂ ਸੱਚੀਆਂ ਗੱਲਾਂ ਕਹੋ ਉਦੋਂ ਤੁਹਾਨੂੰ ਵੱਟ ਲੱਗਦੀ।
ਜਾਓ ਤੁਸੀਂ ਆਪਣੇ ਘਰ। ਮੈਂ ਕਹਿੰਦੀ ਵੀ ਜਾਓ ਤੁਸੀਂ ਤਾਂ ਅੱਜ ਤੋਂ ਬਾਅਦ ਸਾਡੇ ਘਰ ਨਾ ਆਇਓ।
ਮੈਂ ਦਿਨ ਆਵਾਂ ਰਾਤ ਆਵਾਂ ਆਪਣੀ ਚਾਚੀ ਦੇ ਘਰ, ਤੂੰ ਨਹੀਂ ਕੁਝ ਵੀ ਕਹਿ ਸਕਦੀ। ਜਿੰਨਾ ਤੱਕ ਮੇਰੀ ਚਾਚੀ ਜਿੰਦੀ ਹੈ ਨਾ, ਉਨਾ ਤੱਕ ਤੇ ਮੈਂ ਆਉਣਾ, ਮੈਨੂੰ ਕੋਈ ਨਹੀਂ ਬਾਹਰ ਕੱਢ ਸਕਦਾ।
ਜੇ ਇੰਨੀ ਗੱਲ ਵਾ ਨਾ ਤੇ ਚਾਚੀ ਨੂੰ ਲੈ ਜਾਓ ਆਪਣੇ ਵੱਲ ਹੀ।
ਲੈ ਜਾਂਗੀ, ਕੋਈ ਗੱਲ ਨੀ।
ਜਾ ਜਾ ਕੇ ਤੇ ਕੰਮ ਕਰ ਜਾ ਕੇ।
ਜਾਂ ਚਾਰ ਦਿਨ ਵੀ ਮੰਮੀ ਖਾ ਲੋਗੇ ਨਾ ਇਧਰੋਂ ਤੇ ਮੇਰਾ ਨਾਂ ਵਟਾ ਦਿਓ।
ਵੇਖਾਂਗੀ ਭਲਾ ਵੀ ਮੈਂ ਖਵਾਲਨੀ ਹੈ ਤੇ ਤੂੰ ਖਵਾਲਨੀ ਹੈ।
ਜੇ ਸੱਚੀਆਂ ਕੋਈ ਜੇ ਕੋਈ ਸੱਚੀਆਂ ਸੁਣਾਉਂਦਾ ਤੇ ਫਿਰ ਤੈਨੂੰ
ਚੱਲ ਵੇਖ ਲਿਓ, ਲੈ ਜਾਓ
ਆਹ
ਬੜੀ ਅੱਗ ਲੱਗਦੀ ਹੈ।
ਚਾਚੀ ਨੂੰ ਲਾਗੇ ਰੱਖ ਛੱਡੋ।
ਆਹ ਫਿਰ ਮਿਰਚਾਂ ਲੱਗਦੀਆਂ ਨਾ।
ਆਹੋ,
ਨਾਲੇ ਇਹ ਆ ਵੀ ਵਾਹਵਾ ਦੁੱਖ ਸੁੱਖ ਕਰ ਲੋਗੀ ਇੱਕ ਦੂਜੇ ਦੀਆਂ।
ਕਰ ਲਾਂਗੇ।
ਨਾ
ਤੇ ਕਰਨਾ ਹੀ ਆ ਫਿਰ ਜੇ
ਬੜੀ ਸੋਹਣੀ ਸੋਭਾ
ਚੱਲ ਜਾਓ
ਤੂੰ ਨਹੀਂ ਕਰ
ਹੋਣ ਡਈ ਹੈ ਤੇਰੀ ਵੀ, ਬੜੀ
ਫਿਰ ਜਾਓ।
ਜਾ ਜਾ ਕੇ ਕੰਮ ਕਰ ਜਾ ਕੇ।
ਸੋਹਣੀ ਸੋਭਾ ਹੋਣ ਡਈ ਹੈ।
ਕੰਮ ਤੇਰੇ ਕੋਲ ਹੁੰਦਾ ਨਹੀਂ ਤੇ ਗੱਲਾਂ ਤੂੰ ਇੰਨੀਆਂ ਕਰਨੀ ਆ।
ਤੈਨੂੰ ਚਾਹ ਨਹੀਂ ਪਾਣੀ ਨਹੀਂ ਪੁੱਛਦੀ ਤੇ ਲੱਗੀ ਗੱਲਾਂ ਕਰਨ।
ਆਹੋ, ਜੇ ਕੋਈ ਘਰ ਆਇਆ ਵੀ ਮੈਂ ਨਹੀਂ ਵਿੱਚ ਚਾਹ ਪਾਣੀ ਪੁੱਛਾਂ ਤੇ ਲੜਨ ਨੂੰ ਵੇਖ ਲੈ ਕਿੰਨੀ ਛੇਤੀ ਆ ਗਈ ਬਾਹਰ।
ਚਾਚੀ, ਤੂੰ ਸ਼ੁਰੂ ਤੋਂ ਇਹਨੂੰ ਭੂਏ ਚੜਾ ਲਿਆ ਵਾ, ਠੀਕ ਆ, ਤਾਂ ਹੀ ਤੇਰੇ ਗਾੜੀ ਬੋਲਣ ਡਈ ਆ।
ਤੇ ਮੈਂ ਮੈਂ ਦੱਸ ਕੀ ਕਰਾਂ ਫਿਰ?
ਫੋਨ ਦਾ ਤੇ ਉਹਨੂੰ ਮਸਾ ਪਤਾ ਹੀ ਨਹੀਂ।
ਤੂੰ ਵੀ ਸਿਆਣੀ ਆਂ। ਰੋਟੀ ਤੇ ਬੁਰਕੀ ਖਾਣੀ ਆ ਨਾ, ਨਹੀਂ ਤੇ ਇਹਦੇ ਵਰਗੀ ਤੇ ਜਿੱਦਾਂ ਨੂੰ ਕੁੜੀ ਨੂੰ ਕੱਢਿਆ ਏਦਾਂ ਮੈਨੂੰ ਕੱਢ ਦੇਣਾ ਇਹਨੇ।
ਰੋਟੀਆਂ ਖਾਂਦਿਆਂ ਖਾਂਦੇ ਆਪਣੀ ਬੇਇੱਜ਼ਤੀ ਕਰਾ ਲਿਆ ਕਰੋ। ਤੇਰੇ ਕੋ ਕੀ ਨਹੀਂ ਆ, ਪੈਨਸ਼ਨ ਤੈਨੂੰ ਆਉਣ ਡਈ ਹੈ, ਹਰ ਇੱਕ ਚੀਜ਼ ਤੈਨੂੰ ਦੇਣ ਦੇ।
ਮੈਂ ਇਹੋ ਕਹਿੰਦੀ ਵੀ ਲੋਕੀ ਕੀ ਕਹਿਣਗੇ, ਬੇਇੱਜ਼ਤੀ ਹੁੰਦੀ ਆ।
ਲੋਕਾਂ ਨੇ ਕੀ ਕਹਿਣਾ, ਬੇਇੱਜ਼ਤੀ ਉਹਦੀ ਹੋਣ ਡਈ, ਤੇਰੀ ਥੋੜੀ ਹੋਣ ਡਈ।
ਮੇਰੀ ਵੀ ਹੁੰਦੀ ਆ ਭੈਣਾ। ਬਹਿ ਜਾ, ਬਹਿ, ਚਾਹ ਬਣਾ ਕੇ ਲਿਆਉਣੀ ਘੁੱਟ।
ਨਹੀਂ ਚਾਚੀ, ਉਹਨੇ ਪਿਆਲਤੀ ਚਾਹ ਬੜੀ ਵਧੀਆ।
ਉਹ ਬਹਿ ਜਾ ਗਾ, ਮੈਂ ਕਹਿੰਨੀ ਆ।
ਮੈਂ ਨਾ ਚੱਲੀ ਮੈਂ ਹੁਣ।
ਕੀ ਇਹਨਾਂ ਦਾ ਹਾਲ ਮੈਂ ਦੱਸ ਕਰਾਂ? ਜੇ ਨਹੁੰ ਚੰਗੀ ਹੋਵੇ ਤੇ ਲੋਕੀ ਕਿਉਂ ਏਦਾਂ ਗੱਲਾਂ ਕਰਨ ਹੈਂ? ਜੇ ਕੁੜੀ ਨੂੰ ਕਰ ਦਿੱਤਾ, ਹੁਣ ਮੈਨੂੰ ਗੱਲਾਂ ਕਰਨ ਡੈ ਪਈ ਤੇ ਇਹਨੇ ਤੇ ਘਰ ਘਰ ਜਾ ਕੇ ਦੱਸਣੀਆਂ ਹੀ ਨਾ ਵੀ ਇਹਦੇ ਨਾਲ ਇਹ ਕੁਛ ਹੋਣ ਡਿਆ ਵਾ ਸੱਸ ਨਾਲ।
ਚੱਲ ਹੁਣ ਇੰਨਾ ਕੁ ਦਾ ਮੂੰਹ ਭੰਤਾ ਵਾ ਨਾ, ਇਹ ਆ ਵੀ ਗਾਂਹ ਤੋਂ ਗੱਲ ਕਰਨ ਜੋਗੀ ਨਾ ਰਹੂਗੀ। ਹੱਦ ਹੀ ਕਰਦੀ ਸੀ, ਜਦੋਂ ਆਉਂਦੀ ਸੀ ਉਦੋਂ ਹੀ ਆ ਕੇ ਮੰਮੀ ਨੂੰ ਭਖਾ ਜਾਂਦੀ ਸੀ ਤੇ ਆ ਕੇ ਤੇ ਮੁੜ ਕੇ ਮੰਮੀ ਮੇਰੇ ਦੁਆਲੇ ਹੋ ਜਾਂਦੇ ਸੀ। ਚੰਗਾ ਹੋਇਆ ਇੰਨੀ ਕੁ ਲਾਫਾ ਕੀਤੀ ਆ ਤੇ ਹੈ ਹੀ ਇਸੇ ਵਈਏ ਦੀ ਐ।
ਚੰਗੀ ਬੇਇੱਜ਼ਤੀ ਕਰਾਉਂਦੀਆਂ ਜੇ ਮੇਰੀ। ਨਹੀਂ ਮਾਸਾ ਵੇਖ ਤੇ ਲਿਆ ਕਰੋ ਵੀ ਕੋਈ ਆਇਆ ਵਾ।
ਕਾਹਦੀ ਬੇਇੱਜ਼ਤੀ ਕਰਾ ਦਿੱਤੀ ਮੰਮੀ ਹੁਣ?
ਜੇ ਉਹ ਗੱਲ ਕਰਨ ਡਈ ਸੀ ਤੇ ਤੂੰ ਮੈਨੂੰ ਵੀ ਪੈ ਗਈ ਨਾਲ ਹੀ, ਕਿੱਦਾਂ ਗੱਲਾਂ ਕੀਤੀਆਂ ਤੂੰ ਮੈਨੂੰ ਵੀ। ਕੋਈ ਚੰਗੀ ਥੋੜੀ ਗੱਲ ਵਾ ਤੇਰੇ ਵਾਸਤੇ, ਬੇਇੱਜ਼ਤੀ ਕਰਾਉਣ ਡਈ ਹੈ ਮੇਰੀ ਚੰਗੀ ਤਰ੍ਹਾਂ।
ਤੇ ਤੁਹਾਡੇ ਵਾਸਤੇ ਚੰਗੀ ਗੱਲ ਵਾ?
ਮੇਰੇ ਵਾਸਤੇ ਕੀ, ਜਦੋਂ ਤੂੰ ਤਾਂ ਠਾਂ ਹੋਈ ਤੇ ਫੇਰ ਹੀ ਮੈਂ ਵੀ ਬੋਲੀ।
ਹਾਲੇ ਤੇ ਮੈਂ ਉੱਤੇ ਆ ਗਈ ਆ ਤੇ ਕਿੱਦਾਂ ਉਹ ਮੇਰੇ ਵੱਲੋਂ ਗੱਲਾਂ ਕਰਨ ਡਈ ਤੇ ਮੇਰੇ ਕੋਲ ਵੇਖ ਕੇ ਜਰਿਆ ਜਾਂਦਾ ਸੀ ਫਿਰ।
ਤੇ ਫਿਰ ਤੂੰ ਕੰਮ ਹੀ ਉਹੋ ਜਿਹੇ ਕੀਤੇ ਆ। ਤੂੰ ਕੁੜੀ ਨੂੰ ਨਾ ਘਰੋਂ ਕੱਢਦੀ ਤੇ ਨਾ ਲੋਕੀ ਗੱਲਾਂ ਕਰਦੇ। ਮੇਰੀ ਗੱਲ ਸੁਣ, ਜੇ ਤੁਸੀਂ ਬੋਲਣ ਡੇ ਕੋਠੇ ਚੜ੍ਹ ਕੇ ਸੁਣਦੀ ਹੋਏਗੀ ਤਾਂ ਹੀ ਹੁਣ ਤਾਂ ਕਹਿਣ ਡਈ ਆ, ਹੋਰ ਉਹਨੂੰ ਸੁਪਨਾ ਤਾਂ ਨਹੀਂ ਆ ਗਿਆ। ਨਾਲ ਮੇਰੀ ਵੀ ਬੇਇੱਜ਼ਤੀ ਕਰਾਉਣ ਡਈ ਆ।
ਮੰਮੀ ਸਾਰਾ ਕਸੂਰ ਨਾ ਕੁੜੀ ਦਾ ਵਾ। ਗਏ ਸੀ ਨਾ ਉਹਦੇ ਸਹੁਰੇ, ਕੀ ਉਹਦੀ ਸੱਸ ਕਹਿੰਦੀ ਦੱਸੋ?
ਕਹਿੰਦੀ ਸੀ ਹੁਣ ਮੇਰੀ ਗੱਲ ਸੁਣ, ਜੇ ਇੱਥੇ ਆ ਗਈ ਹੈ ਤੇ ਫੇਰ ਹੀ ਉਹਨੇ ਕਿਹਾ ਇੰਨੀ ਗੱਲ।
ਇੰਨੀ ਗੱਲ ਕੋ ਕਹੀ ਇਹਨੇ? ਜਦੋਂ ਤੀਜੇ ਕੁ ਦਿਨ ਝੋਲਾ ਚੁੱਕਣਾ ਤੇ ਇੱਥੇ ਆ ਕੇ ਬਹਿ ਜਾਣਾ, ਉਹਨੇ ਤਾਂ ਅਗਲੀ ਨੇ ਗੱਲਾਂ ਕਰਨੀਆਂ ਹੀ ਆ।
ਤੇ
ਹੁਣ ਮੰਨ ਲਓ ਮੈਂ ਹੀ ਘਰੋਂ ਜਾਵਾਂ, ਤੁਹਾਨੂੰ ਨਾ ਦੱਸਾਂ, ਲਵਲੀ ਨੂੰ ਨਾ ਦੱਸਾਂ, ਚੁੱਪ ਕਰਕੇ ਘਰੋਂ ਮੈਂ ਨਿਕਲ ਜਾ, ਉਹ ਫਿਰ ਤੁਸੀਂ ਮੇਰੇ ਦੁਆਲੇ ਹੋਣਾ ਵਾ।
ਤੇ ਉਹ ਕਿਹੜਾ ਕਿਤੇ ਜਾਣ ਡਈ, ਇੱਥੇ ਹੀ ਆਉਂਦੀ ਆ, ਚਾਹੇ ਸ਼ਹਿਰ ਜਾਂਦੀ ਆ।
ਭਾਵੇਂ ਮੈਂ ਵੀ ਆਪਣੇ ਪੇਕੇ ਜਾਵਾਂ, ਪਰ ਦੱਸ ਕੇ ਤੇ ਜਾਣ ਦਾ ਫਰਜ਼ ਬਣਦਾ ਨਾ।
ਉਹ ਵੀ ਤੇਰੇ ਵਰਗੀ ਆ, ਸੱਸ ਵੀ ਤੇਰੇ ਵਰਗੀ ਆ।
ਇਹ ਗਲਤੀਆਂ ਆਪਣੀਆਂ ਵਾ ਤੇ ਆ ਕੇ ਤੁਸੀਂ ਮੇਰੇ ਸਿਰ ਤੇ ਚੜਨ ਦੇ ਆ। ਉਹਨੂੰ ਨਾ ਸਮਝਾਇਓ ਚੰਗਾ।
ਬੜੀਆਂ ਕਰਨ ਡਈ ਆ ਨਾ ਗਲਤੀਆਂ ਜਿਹੜੀ ਉਹਨੂੰ ਸਮਝਾਉਣਾ ਵਾ।
ਤੇ ਨਾ ਸਮਝਾਓ ਤੇ ਬਾਲ ਛੱਡੋ ਇੱਥੇ।
ਤੁਹਾਡੇ ਵਾਂਗੂ ਨਹੀਂ, ਉਹਨਾਂ ਰੱਖ ਹੀ ਲੈਣਾ ਹੁਣ। ਵੇਖੀਆਂ ਦਸ ਦਿਨ ਨਾ ਰੱਖਣਗੇ ਤੇ ਤੂੰ ਤੇ ਦੋ ਦਿਨ ਨਾ ਰੱਖੀ, ਉਸੇ ਵੇਲੇ ਕਰ ਦਿੱਤਾ ਤੇ ਤੇਰੇ ਘਰ ਵਾਲੇ ਨੇ ਜਾ ਕੇ ਉੱਥੇ ਬੇਇੱਜ਼ਤੀ ਕਰਕੇ ਆਇਆ।
ਉਹਨੇ ਕਾਹਦੀ ਬੇਇੱਜ਼ਤੀ ਕੀਤੀ? ਉਹ ਗੜੀਆਂ ਵੱਲੋਂ ਜੇ ਸੱਚੀ ਗੜੀਆਂ ਸੁਣਾਉਂਦੀ ਸੀ ਤੇ ਫਿਰ ਭਰਾ ਨੂੰ ਤਾਂ ਗੁੱਸਾ ਆਉਣਾ ਸੀ ਥੋੜਾ ਬਹੁਤਾ। ਸਗੋਂ ਵਾਧੂ ਦੀ ਲਾਫਾ ਉਥੋਂ ਕਰਾ ਕੇ ਆ ਗਏ ਉਹ ਸਹੁਰਿਆਂ ਨੂੰ।
ਮੇਰੀ ਗੱਲ ਸੁਣ, ਰਿਸ਼ਤੇਦਾਰਾਂ 'ਚ ਨਹੀਂ ਏਦਾਂ ਬੋਲੀਦਾ ਹੋਈਦਾ, ਫੇਰ ਵੀ ਗੱਲ ਕਰੀਦੀ ਹਿਸਾਬ ਦੇ ਨਾਲ।
ਤੇ ਤੁਸੀਂ ਗਏ ਸੀ ਸਿਆਣੇ।
ਤੇ ਮੇਰੇ ਆਖੇ ਲੱਗਦਾ ਵਾ, ਜਿੱਦਾਂ ਤੂੰ ਨਹੀਂ ਲੱਗਦੀ ਉਦਾਂ ਉਹ ਵੀ ਨਹੀਂ ਲੱਗਦਾ।
ਲੱਗਦੇ ਨਹੀਂ, ਅਸੀਂ ਨਹੀਂ ਦੋਵੇਂ ਜੀ ਚੰਗੇ ਲੱਗਦੇ ਕਿ ਬਾਕੀ ਸਾਰੇ ਚੰਗੇ ਹੋ ਗਏ ਆ ਹੁਣ।
ਬਸ ਆਹੋ ਗੱਲ ਆ ਜਾ ਕੇ ਆਉਂਦੀ ਨਾ ਤੈਨੂੰ, ਹੋਰ ਕੋਈ ਗੱਲ ਨਹੀਂ ਆਉਂਦੀ।
ਗੱਲ ਨਹੀਂ ਆਉਂਦੀ, ਚਲ ਜਾਓ ਮੈਨੂੰ ਕੰਮ ਕਰਨ ਦਿਓ।
ਤਾਂ ਗੜੀ ਮੱਥਾ ਟੇਕਿਆ।
ਹੱਦ ਹੀ ਹੋਈ ਹੈ ਕਿਤੇ ਇਹਨਾਂ ਵਾਲੀ। ਦਿਨ ਰਾਤ ਬਸ ਕਪਾਤੀ ਪਾ ਛੱਡਣਾ, ਕਪਾਤੀ ਪਾ ਛੱਡਣਾ, ਕਿਤੇ ਕੋਈ ਦਿਨ ਨਹੀਂ ਕਿਤੇ ਸੁੱਕਾ ਜਾਣ ਦੇਣਾ ਇਹਨਾਂ ਨੇ। ਹੱਦ ਹੀ ਹੋਈ ਹੈ ਕਿਤੇ।
ਪਤਾ ਨਹੀਂ ਕਿੱਥੇ ਚੱਲ ਗਏ ਆ। ਗੱਲ ਸੁਣਿਓ ਮੇਰੀ।
ਹਾਂ ਆ ਗਿਆ ਮਹਾਰਾਜ, ਬਸ ਬੂਹਾ ਢਾਲਾਂ। ਕੰਮ ਹੀ ਕੋਈ?
ਹਾਂਜੀ, ਕੰਮ ਹੀ।
ਹਾਂਜੀ।
ਮੇਰੀ ਗੱਲ ਸੁਣੋ, ਮੈਂ ਤੁਹਾਡੇ ਵੱਲ ਆਈ ਸੀ ਕਿ ਪੈਸੇ ਹੈਗੇ ਤੁਹਾਡੇ ਕੋਲ?
ਹਾਂਜੀ। ਪੈਸੇ ਹੈਗੇ ਹਜ਼ਾਰ ਕੁ ਰੁਪਈਆ ਮੇਰੇ ਕੋਲ।
ਏਦਾਂ ਕਰੋ, ਸਮਾਨ ਲੈ ਆਓ। ਹਾਂ, ਸਮਾਨ ਖਤਮ ਹੋਇਆ ਵਾ, ਤੁਹਾਨੂੰ ਵੀ ਪਤਾ ਵਾ ਹੁਣ ਦੀਦੀ ਨੇ ਚਾਰ ਦਿਨ ਰਹਿਣਾ ਵਾ ਤੇ ਚੰਗਾ ਰੋਟੀ ਪਾਣੀ ਖਵਾਉਣਾ ਵਾ, ਉਹਨਾਂ ਵਾਂਗੂ ਥੋੜੀ ਕਰਨਾ ਵਾ ਆਪਾਂ।
ਪੈਸੇ ਮੇਰੇ ਕੋਲ ਸੰਦੀਪ ਹੈਗੇ ਆ, ਜੋ ਵੀ ਲਿਆਉਣਾ ਵਾ ਨਾ ਤੂੰ ਮੈਨੂੰ ਦੱਸ ਦੇ, ਮੈਂ ਲੈ ਆਉਣਾ। ਸਬਜ਼ੀਆਂ ਵਾ ਜਾਂ ਕੋਈ ਦਾਲਾਂ ਦੂਲਾਂ ਕੁਝ ਵੀ ਹੈਗਾ ਨਾ, ਮੈਨੂੰ ਲਿਖ ਦੇ ਮਾੜਾ ਜਿਹਾ ਕਾਗਜ਼ ਤੇ, ਤੇ ਮੈਂ ਜਾ ਕੇ ਤੇ ਲੈ ਆਉਣਾ।
ਮੰਮੀ ਉਹਨਾਂ ਨੂੰ ਇਦਾਂ ਨਹੀਂ ਕਰਨਾ ਚਾਹੀਦਾ, ਫਿਰ ਵੀ ਚਲੋ ਧੀ ਆ ਉਹਨਾਂ ਦੀ। ਜੇ ਰੁਪਿੰਦਰ ਮਾੜਾ ਕਰਨ ਡਈ ਸੀ ਤੇ ਕਮ ਸੇ ਕਮ ਮੰਮੀ ਤੇ ਆਉਂਦੇ, ਮੰਮੀ ਤੇ ਇੱਕ ਵਾਰੀ ਨਹੀਂ ਆਏ ਪਿੱਛੇ।
ਕੀ ਪਤਾ ਸੰਦੀਪ, ਮੰਮੀ ਨੂੰ ਮਗਰ ਲਾਇਆ ਵਾ ਉਹਨੇ, ਉਹਦਾ ਮੰਮੀ ਕਰੀ ਜਾਂਦੇ ਆ।
ਮੰਮੀ ਤੇ ਜਾਣ ਕੇ ਗੱਲਾਂ ਸੁਣਦੇ ਰੁਪਿੰਦਰ ਦੀਆਂ, ਕੀ ਨਹੀਂ ਹੈਗਾ ਮੰਮੀ ਕੋਲ, ਆਪਣੀ ਕੁੜੀ ਨੂੰ ਤਾਂ ਰੱਖ ਸਕਦੇ ਸੀ ਨਾ।
ਇਹ ਦੋਵੇਂ ਨਹੀਂ ਪਕਾਉਂਦੀਆਂ ਤੇ ਖਾਂਦੀਆਂ, ਉਹਦੀਆਂ ਗੱਲਾਂ ਕੋ ਸੁਣਨੀਆਂ ਸੀ ਦੱਸ ਭਲਾ।
ਐਵੇਂ ਜਾਣ ਕੇ ਹੀ ਕਿ ਜਿੱਦਾਂ ਉਹ ਕਹਿੰਦੀ ਆ ਉਦਾਂ ਹੀ ਕਰੀ ਜਾਂਦੇ ਆ।
ਉਹ ਮੰਮੀ ਚਾਹੁੰਦੀ ਬਸ ਉਹਨਾਂ ਨਾਲ ਰਲ ਕੇ ਰਹਿਣਾ, ਮੈਂ ਰੁਪਿੰਦਰ ਨਾਲ ਹੀ ਰਵਾਂ। ਪਤਾ ਤੇ ਹੈਗਾ ਵਾ ਨੌਕਰੀ ਹੈਗੀ ਆ, ਸਭ ਕੁਝ ਹੈਗਾ ਉਹਨਾਂ ਕੋਲ।
ਹੁਣ ਮੰਮੀ ਡਰਦੇ ਨਹੀਂ ਨਾ ਆਏ ਇੱਧਰ, ਉਹਨਾਂ ਨੂੰ ਇਹ ਹੋਣਾ ਵਾ
ਆਉਣਾ ਕਿਹਦੇ ਮੂੰਹ ਨਾਲ ਹੁਣ ਇੱਥੇ, ਤੇ ਗੱਲਾਂ ਹੋਣੀਆਂ ਅੱਗਿਓਂ,
ਮਾਸਾ ਜਿੰਨ ਮਾਸਾ ਜਿੰਨੀ ਨਹੀਂ ਹੁੰਦੀ ਉਹਨਾਂ ਦੋਵਾਂ ਨੂੰ।
ਨਾ ਲਵਲੀ ਨੂੰ ਤੇ ਨਾ ਮੰਮੀ ਨੂੰ। ਲਵਲੀ ਕਿੰਨਾ ਕੁ ਚੰਗਾ ਕਰਨ ਡਿਆ ਵਾ, ਭੈਣ ਨੂੰ ਘਰੋਂ ਬਾਹਰ ਕੱਢ ਕੇ।
ਉਹਨਾਂ ਦੇ ਭਾਣ ਉਹਨਾਂ ਦੇ ਭਾਣੇ ਇਹਨਾਂ ਨੂੰ ਕੁਝ ਪਤਾ ਹੀ ਨਹੀਂ ਹੈਗਾ, ਸਾਨੂੰ ਤਾਂ ਸਭ ਕੁਝ ਪਤਾ ਲੱਗ ਹੀ ਗਿਆ ਵਾ।
ਮੇਰੀ ਗੱਲ ਸੁਣ, ਜੇ ਇਹੋ ਗੱਲ ਉਹਦੀ ਸੱਸ ਨੂੰ ਪਤਾ ਲੱਗੇ ਕਿ ਉਹਦੇ ਨਾਲ ਆਹ ਕੰਮ ਹੋਣ ਡਿਆ ਇੱਥੇ, ਫੇਰ ਰੱਖੂਗੀ ਇਹਨੂੰ ਵਿਚਾਰੀ ਨੂੰ?
ਤਾਂ ਹੀ ਤਾਂ ਉਹਨੇ ਘਰੋਂ ਕੱਢਿਆ ਵਾ, ਸਾਡੇ ਵਿਚਾਰੇ ਫੈਸਲੇ ਕਰਾਉਂਦੀ ਫਿਰਦੀ ਸੀ।
ਘਰੋਂ ਕੱਢਿਆ, ਫੈਸਲੇ ਕਾਹਦੇ ਕਰਾਉਣੇ ਆ, ਚੋਰੀਆਂ ਉਹ ਕਮਾਉਂਦੇ ਰਹੇ ਤੇ ਘਰ ਵਿਚਾਰੀ ਆਪਣਾ ਤੋਰ ਕੇ ਬਹਿ ਗਈ ਏ।
ਚਲੋ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਆਪਾਂ ਜਾਵਾਂਗੇ ਤੇ ਗੱਲ ਕਰਕੇ ਆਉਣੀ ਆ।
ਕੋਈ ਗੱਲ ਨਹੀਂ, ਅੱਜ ਮੈਂ ਫੋਨ ਕਰਦਾ ਮਾਸੀ ਨੂੰ, ਕੀ ਕਹਿੰਦੇ ਭਲਾ। ਜੇ ਚੱਜ ਨਾਲ ਗੱਲ ਕਰਨਗੇ ਨਾ ਫਿਰ ਹੋ ਕੇ ਆਵਾਂਗੇ ਆਪਾਂ।
ਮੈਂ ਤਾਂ ਸੋਚਣ ਡਈ ਸੀ ਸਗੋਂ ਸਿੱਧਾ ਉੱਥੇ ਚੱਲ ਜਾਂਦੇ ਫੋਨ ਨਾਲੋਂ।
ਉਹ ਨਹੀਂ ਸੰਦੀਪ, ਇਹ ਲੜ ਕੇ ਆਏ ਆ ਹੁਣ, ਇਹ ਕਿਹੜੀ ਫੋਨ ਤੇ ਗੱਲ ਕਰ ਲਈਏ ਭਲਾ ਕੀ ਕਹਿੰਦੇ ਆ।
ਜਿੱਦਾਂ ਦੀ ਦੀਦੀ ਦੀ ਸੱਸ ਵਾ, ਜੇ ਉਹਨੂੰ ਨਾ ਰੱਖਿਆ ਤੇ ਫਿਰ ਕੀ ਕਰਾਂਗੇ?
ਕਰਨਾ ਸੰਦੀਪ ਕੀ ਆ, ਫਿਰ ਭਾਈ ਦੀ ਉਡੀਕ ਕਰਨੀ ਪੈਣੀ ਆ। ਕੋਈ ਗੱਲ ਨਹੀਂ, ਰੋਟੀ ਤੇ ਖਵਾਵਾਂਗੇ ਨਾ ਆਪਾਂ, ਉਹਨਾਂ ਵਾਂਗੂ ਨੀ ਨਾ ਧੱਕੇ ਮਾਰ ਕੇ ਘਰੋਂ ਬਾਹਰ ਕੱਢ ਦਾਂਗੇ।
ਅਸੀਂ ਥੋੜੀ ਧੱਕੇ ਮਾਰਨੇ ਆ, ਅਸੀਂ ਤੇ ਰੱਖਣੀ ਆ।
ਤੂੰ ਕੋਈ ਗੱਲ ਨਹੀਂ, ਮੈਨੂੰ ਸਮਾਨ ਲਿਖ ਕੇ ਦੇ, ਲਿਆ ਪਰਚੀ ਜੀ ਤੇ ਤੇ ਮੈਂ ਲੈ ਕੇ ਆਵਾਂ ਜਾ ਕੇ।
ਕੋਈ ਗੱਲ ਨੀ, ਮੈਂ ਲਿਆਉਣੀ।
ਕੋਈ ਗੱਲ ਨਹੀਂ, ਆਪਾਂ ਭੈਣ ਨੂੰ ਨਾ ਜਿੰਨੇ ਦਿਨ ਵੀ ਰਹੂਗੀ ਚੰਗਾ ਰੋਟੀ ਪਾਣੀ ਖਵਾਉਣਾ ਵਾ। ਲਵਲੀ ਗੱਲ ਸੁਣੀ।
ਹੂੰ।
ਲਵਲੀ ਕਿ ਚੱਲਿਆ ਸੀ?
ਉਹ ਜਾਣਾ ਕਿੱਥੇ ਆ, ਮੈਂ ਡਿਊਟੀ ਤੇ ਚੱਲਿਆ ਵਾਂ।
ਅੱਛਾ, ਡਿਊਟੀ ਤੇ ਚੱਲਿਆ ਸੀ।
ਹੂੰ।
ਤੇ ਮੇਰੀ ਗੱਲ ਸੁਣ, ਭੈਣ ਘਰ ਕੀ ਕਰਕੇ ਆਇਆ ਦੱਸ?
ਕਿਉਂ, ਪਹੁੰਚ ਗਈ ਖਬਰ ਤੇਰੇ ਤੱਕ?
ਖਬਰ ਪਹੁੰਚਣੀ ਹੈ, ਭੈਣ ਕਿੱਥੇ ਆ? ਤੁਹਾਡੇ ਕੋਲ ਦੋ ਦਿਨ ਨਹੀਂ ਸਾਂਭੀ ਗਈ।
ਉਹ ਮੈਨੂੰ ਇਸ ਗੱਲ ਦਾ ਨਹੀਂਗਾ ਪਤਾ, ਉਹਨਾਂ ਦਾ ਕੂਨ ਦਾ ਹੀ ਨਹੀਂਗਾ ਪਤਾ ਕਿ ਕਿੱਦਾਂ ਕੂਣਾ ਵਾ ਕਿਸੇ ਨਾਲ।
ਨਹੀਂ, ਕਿਹੜੀ ਗੱਲੋਂ ਕੂਨ ਦਾ ਨਹੀਂ ਪਤਾ? ਕੀ ਕਿਹਾ ਉਹਨੇ ਤੁਹਾਨੂੰ?
ਉਹ ਨਾ ਉਹਦੀ ਸੱਸ ਨੂੰ ਕੂਨ ਦਾ ਪਤਾ ਤੇ ਨਾ ਇਹਨੂੰ ਹੀ ਆ।
ਅੱਛਾ, ਉਹਨੂੰ ਕੂਨ ਦਾ ਨਹੀਂ ਪਤਾ, ਉਹ ਵੱਡੀ ਆ, ਉਹਨੂੰ ਪਤਾ ਨਹੀਂ ਆ। ਤੂੰ ਚੰਗਾ ਬੋਲਿਆ ਅੱਗਿਓਂ, ਠੀਕ ਹੈ ਨਾ? ਤੈਨੂੰ ਨਹੀਂ ਪਤਾ ਲੱਗਦਾ ਵੀ ਗੱਲ ਕਿਹਨਾਂ ਕਰਨ ਡਿਆ ਵਾਂ? ਵਿਆਹੀ ਬੜੀ ਉਹ ਹੈਗੀ ਆ।
ਜੇ ਉਹ ਵਿਆਹੀ ਵਰੀ ਆ ਤੇ ਅਸੀਂ ਕਿਹੜੇ ਕੁਵਾਰੇ ਆ, ਅਸੀਂ ਵੀ ਤੇ ਵਿਆਹੇ ਆ, ਫਿਰ ਵੀ ਹਿਸਾਬ ਨਾਲ ਕੂਣਾ ਚਾਹੀਦਾ ਵਾ। ਐਵੇਂ ਸਵਾਲ ਜਵਾਬ ਗਾੜੀਆਂ ਕਰੀ ਜਾਂਦੀ ਸੀ, ਸਾਰਾ ਕਸੂਰ ਜਿਹੜਾ ਉਹ ਰੁਪਿੰਦਰ ਦਾ ਕੱਢਣ ਡਈ ਸੀ। ਤੇ ਫਿਰ ਮੈਂ ਗਾੜੀਆਂ ਕਹਿਣਾ ਨਹੀਂ ਕੁਛ ਵੀ ਉਹਨੂੰ, ਸਹਾਰ ਪਾਉਂਦਾ ਉਹਦੇ ਗੱਲ।
ਪੈਸੇ ਨਾ ਨਾ ਸਾਡੇ ਦੋਵਾਂ ਜੀਆਂ ਦੇ ਤੇਵਰ ਬਦਲ ਗਏ ਆ। ਭੈਣ ਨੂੰ ਭੁੱਲ ਗਿਆ ਹੁਣ ਤੂੰ।
ਓਏ ਅਸੀਂ ਨਹੀਂਗਾ ਬਦਲੇ ਚੰਗਾ, ਤੁਹਾਡੇ ਸਾਰੇ ਜੀਆਂ ਦੇ ਬਦਲ ਗਏ ਆ ਹੁਣ।
ਨਹੀਂ, ਸਾਡੇ ਕਾਹਦੇ ਬਦਲ ਗਏ ਆ? ਆਪਾਂ ਤੁਹਾਨੂੰ ਕੀ ਮਾਰਾ ਗਿਆ ਵਾ?
ਤੇ ਅਸੀਂ ਕੀ ਕਹਿਤਾ ਵਾ ਤੁਹਾਨੂੰ?
ਯਾਰ ਦੋ ਦਿਨ ਤੇਰੇ ਕੋਲ ਸਾਂਭੀ ਨਹੀਂ ਗਈ ਭੈਣ ਤੇਰੇ ਕੋਲ। ਤੁਹਾਡੇ ਕੋਲ ਕੀ ਨਹੀਂ ਹੈਗਾ?
ਮੈਂ ਸਾਂਭਣੀ ਆ? ਮੈਂ ਤੇ ਚੱਲ ਜਾਣਾ ਸਵੇਰ ਤੋਂ ਤੇ ਸ਼ਾਮਾਂ ਨੂੰ ਘਰ ਆਉਣਾ ਵਾ। ਘਰ ਆਉਂਦਿਆਂ ਇਹੋ ਗੱਲਾਂ ਮਿਲਦੀਆਂ, ਉਹਦਾ ਕਸੂਰ ਵਾ ਤੇ ਉਹਦਾ ਕਸੂਰ ਵਾ।
ਤੇ ਰੁਪਿੰਦਰ ਨੂੰ ਸਮਝਾ ਸਕਦਾ ਨਾ ਤੂੰ ਕਿ ਕਹਿਣੇ ਤੋਂ ਬਾਹਰ ਵਾ।
ਤੇ ਉਹਨੂੰ ਕਿੱਥੇ ਕੱਢਦਾ ਹੁਣ, ਘਰੋਂ ਕੱਢਦਾ ਫਿਰ ਉਹਨੂੰ?
ਨਾਲੇ ਜਿੱਥੇ ਧੀ ਭੈਣ ਵਸਾਉਣੀ ਹੋਵੇ ਨਾ, ਉੱਥੇ ਜਾ ਕੇ ਇਦਾਂ ਨਹੀਂ ਬੋਲੀਦਾ ਹੋਈਦਾ। ਕਿੱਦਾਂ ਬੋਲ ਕੇ ਆਇਆ ਮਾਸੀ ਨਾਲ ਤੂੰ? ਉੱਥੇ ਕੁੜੀ ਵਸਾਉਣੀ ਆ, ਕਢਵਾਉਣੀ ਨਹੀਂ ਉੱਥੋਂ।
ਉਹ ਤੂੰ ਚੱਲ ਜੀ ਫਿਰ, ਤੂੰ ਵਸਾ ਆਈ ਉੱਥੇ ਜਾ ਕੇ।
ਕੋਈ ਗੱਲ ਨਹੀਂ, ਮੈਂ ਤੇ ਗੱਲ ਕਰਨੀ ਆ।
ਆਹ ਗੱਲ ਕਰਨੀ ਆ ਤੂੰ।
ਮੈਨੂੰ ਤੇ ਪਤਾ ਵਾ ਵੱਡੇ ਨੇ ਕਿੱਦਾਂ ਗੱਲ ਕਰਨੀ ਆ। ਇਹ ਤੂੰ ਹਾਂ ਭੁੱਲਿਆ ਲਵਲੀ।
ਉਹ ਮੈਂ ਵੀ ਗੱਲ ਧਿਆਨ ਨਾਲ ਹੀ ਕਰਨ ਡਿਆ ਸੀ ਉਹਨਾਂ। ਉਹ ਪਤਾ ਕਿੱਦਾਂ ਦੀਆਂ ਤੁਹਮਤਾਂ ਲਾਉਣ ਡਈ ਸੀ ਇੱਥੇ, ਤੇ ਫਿਰ ਉਹਨੂੰ ਜਵਾਬ ਨਹੀਂ ਦੇਣਾ ਗਾੜੀਆਂ ਮੈਂ।
ਨਹੀਂ, ਕੀ ਕਹਿੰਦੀ ਉਹ?
ਕਹਿੰਦੀ ਤੀਜੇ ਕੁ ਦਿਨ ਤੁਰੀ ਰਹਿੰਦੀ ਹੈ ਝੋਲਾ ਚੁੱਕ ਕੇ, ਕਿੱਥੇ ਜਾਂਦੀ ਹੈ ਤੀਜੇ ਦਿਨ?
ਤੇ ਬਗਾਨੇ ਥਾਂ ਤੇ ਨਹੀਂ ਜਾਂਦੀ ਉਹ, ਸਾਡੇ ਪਿੰਡ ਹੀ ਆਈ ਸੀ।
ਆਹ ਤੇ ਇਹੋ ਹੀ ਉਹਨੂੰ ਮੈਂ ਸੁਣਾਇਆ ਸੀ, ਮੈਂ ਉਹਨੂੰ ਕੀ ਕਹਿਤਾ ਸੀ?
ਤੂੰ ਕਹਿੰਦਾ ਮੈਨੂੰ ਵਸਾਉਣੀ ਆਉਂਦੀ, ਉੱਥੇ ਜਾ ਕੇ ਕਹਿ ਕੇ ਆਇਆ ਤੂੰ।
ਆਹ ਤੇ ਫਿਰ ਮੈਂ ਕਹਿਣਾ ਨਹੀਂ।
ਲਵਲੀ ਇਦਾਂ ਨਹੀਂ ਕੰਮ ਹੁੰਦੇ ਤੇ, ਠੀਕ ਹੈ ਨਾ? ਅਸੀਂ ਧੀ ਵਾਲੇ ਆ।
ਬਹੁਤੀ ਗੱਲ ਵਾ ਨਾ, ਤੂੰ ਜਾ ਕੇ ਤੇ ਪੁੱਛ ਆਈ ਉਹਨੂੰ, ਤੂੰ ਮਾਰ ਲਈ ਤਰਲੇ, ਮੇਰੇ ਕੋ ਨਹੀਂ ਵੱਜਦੇ। ਜਾ ਕੇ ਤੇ ਕਰ ਆਈ ਆਪੇ ਗੱਲ ਚੰਗਾ।
ਧੀਆਂ ਨੂੰ ਵਸਾਉਣ ਲਈ ਨਾ ਝੁਕਣਾ ਵੀ ਪੈਂਦਾ ਵਾ।
ਤੇ ਝੁਕ ਲਈ ਹਾਂ ਤੂੰ, ਮੈਂ ਤੈਨੂੰ ਕੀ ਕਿਹਾ ਵਾ?
ਲਵਲੀ ਨੇ ਨਾ ਕਦੀ ਇਦਾਂ ਮੇਰੇ ਨਾਲ ਗੱਲ ਨਹੀਂ ਕੀਤੀ ਤੇ ਨਾ ਕਦੀ ਭੈਣ ਨਾਲ। ਇਹ ਤਾਂ ਬਦਲ ਹੀ ਗਿਆ ਵਾ। ਪਤਾ ਨਹੀਂ ਕੀ ਸਮਝਾਈ ਜਾਂਦੀ ਆ ਰੁਪਿੰਦਰ, ਉਹ ਬੋਲੀ ਜਾਂਦਾ ਵਾ। ਚੱਲ ਸਮਾਨ ਤੇ ਲੈ ਕੇ ਆਵਾਂ।
ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਇਹਨਾਂ ਨੂੰ ਪੈਸਿਆਂ ਦੀ ਗੱਲ ਦਾ ਪਤਾ ਹੀ ਨਹੀਂ ਆ ਕਿ ਦਲਜਿੰਦਰ ਨੇ ਦੱਸਤਾ ਵਾ ਸਾਨੂੰ ਕਿ ਨਹੀਂ ਦੱਸਤਾ, ਸਮਝ ਨਹੀਂ ਆਉਂਦੀ ਕੋਈ। ਤੇ ਮੈਂ ਇਹਨੂੰ ਇੰਨਾ ਬੋਲਿਆ ਵਾ, ਇਹਨੇ ਨਹੀਂ ਤੇ ਪੈਸਿਆਂ ਵਾਲੀ ਗੱਲ ਮੇਰੇ ਨਾਲ ਕਰ ਦੇਣੀ। ਪਤਾ ਨਹੀਂ ਵੀ ਹੁਣ ਇਹਨਾਂ ਨੂੰ ਪਤਾ ਵਾ ਕਿ ਜਾਂ ਨਹੀਂ ਪਤਾ, ਪਰ ਮੈਂ ਵੀ ਗੁੱਸੇ 'ਚ ਹੁਣ ਬੋਲ ਲੈਣਾ ਵਾ, ਕੀ ਕਰਾਂ, ਗਾੜੀਆਂ ਸਵਾਲ ਜਵਾਬ ਕਰਨ ਨੂੰ ਤੇ ਹਟਦਾ ਨਹੀਂ।
ਚਲ ਝਾੜੂ ਤੇ ਲੱਗ ਗਿਆ ਵਾ। ਸਿੰਮੀ, ਮਾਂਜ ਗਏ ਭਾਂਡੇ?
ਹਾਂਜੀ ਦੀਦੀ। ਹਾਂਜੀ ਦੀਦੀ, ਬਸ ਥੋੜੇ ਰਹਿ ਗਏ।
ਤੂੰ ਇਦਾਂ ਕਰ, ਆ ਭਾਂਡੇ ਮਾਂਜ ਕੇ ਨਾ ਮੈਨੂੰ ਨਾ ਤੜਕਾ ਕੱਟ ਦੇ, ਤੇ ਭਾਜੀ ਤੇਰੇ ਗਏ ਆ ਸਬਜ਼ੀ ਲੈਣ,
ਹਾਂਜੀ। ਠੀਕ ਹੈ ਦੀਦੀ, ਮੈਂ ਕੱਟ ਦਿੰਦੀ ਹਾਂ, ਕੋਈ ਗੱਲ ਨਹੀਂ।
ਤੇ ਨਾ ਰੋਟੀ ਬਣਾ ਲਈਏ, ਦੀਦੀ ਵਿਚਾਰੀ ਨੂੰ ਭੁੱਖ ਲੱਗੀ ਹੋਣੀ ਆ।
ਨਹੀਂ ਨਹੀਂ, ਸਵੇਰ ਦੇ ਵਿਚਾਰੇ ਬੈਠੇ ਚਾਹ ਚੂਹ ਪੀ ਕੇ, ਤੁਹਾਨੂੰ ਭੁੱਖ ਲੱਗੀ ਹੋਣੀ ਆ।
ਆਹੋ, ਉਹਨਾਂ ਤੇ ਡਰਦਿਆਂ ਨੇ ਮੰਗਣੀ ਨਹੀਂ ਆ, ਉਹ ਵੀ ਸੰਗਦੇ ਆ ਕਿ ਕੀ ਕਵਾਂ ਮੈਂ ਹੁਣ, ਤੇ ਸਾਨੂੰ ਤੇ ਚਾਹੀਦਾ ਨਾ ਬਣਾਉਣੇ ਟਾਈਮ ਨਾਲ।
ਨਹੀਂ ਨਹੀਂ। ਹਾਂਜੀ। ਨਹੀਂ, ਮੈਂ ਮਿੰਟਾਂ 'ਚ ਬਣਾ ਦੇਣੀ, ਮੈਂ ਤੜਕਾ ਕੱਟ ਦਿੰਦੀ ਹਾਂ।
ਕੋਈ ਗੱਲ ਨਹੀਂ, ਤੜਕਾ ਮੈਂ ਲਾ ਦਿੰਨੀ ਆ ਤੇ ਤੂੰ ਮੈਨੂੰ ਕੱਟ ਦੇ ਬਸ।
ਠੀਕ ਠੀਕ ਹੈ ਦੀਦੀ।
ਆ ਝਾੜੂ ਲੱਗ ਗਿਆ ਵਾ, ਬਸ ਕੂੜਾ ਸਾਂਭ ਕੇ ਨਾ ਫਿਰ ਮੈਂ ਆਉਣੀ ਅੰਦਰ।
ਠੀਕ ਹੈ, ਤੜਕਾ ਕੱਟ ਕੇ ਨਾ ਮੈਂ ਆਟਾ ਗੁੰਨ ਦਿੰਦੀ ਹਾਂ, ਤੁਸੀਂ ਫੁਲਕੇ ਲਾ ਲਿਓ।
ਚੱਲ ਵੇਖ ਲਈ ਜੇ ਟਾਈਮ ਲੱਗੂਗਾ ਤੇ।
ਹੂੰ।
ਜਿਹੜਾ ਸੂਟ ਸੀਨ ਦੀ ਸੀ ਹੋ ਗਿਆ ਪੂਰਾ ਕਿ ਨਹੀਂ?
ਹਾਂਜੀ, ਉਹ ਹੋ ਗਿਆ ਪੂਰਾ।
ਚੱਲ ਵਧੀਆ ਵਾ, ਤੇਰਾ ਵੀ ਨਾਲੇ ਨਾ ਮਨ ਰੁੱਝ ਗਿਆ ਵਿੱਚ।
ਹੂੰ। ਦੀਦੀ, ਨਾਲੇ ਨਾ ਹੁਣ ਟਿਊਸ਼ਨ ਦੇ ਵੀ ਬੱਚੇ ਵਧੀ ਜਾਣ ਡੇ ਆ, ਸਾਰਿਆਂ ਦਾ ਪੰਜ ਪੰਜ ਸੌ ਲਾਓ ਤੇ ਕਿੰਨੇ ਪੈਸੇ ਬਣ ਜਾਣੇ ਕਰਨੇ ਆ। ਹੁਣ ਤੁਸੀਂ ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ ਵੀ, ਘਰ ਦਾ ਖਰਚਾ ਆਪਾਂ ਤੋੜੀ ਜਾਵਾਂਗੇ, ਭਾਜੀ ਨੂੰ ਨਹੀਂ ਕਹਿਣਾ ਕਰਨਾ ਕਿਸੇ ਗੱਲ ਨੂੰ ਵੀ।
ਨਹੀਂ ਨਹੀਂ ਸਿੰਮੀ, ਤੂੰ ਆਪਣੇ ਪੈਸੇ ਨਾ ਜੋੜ ਕੇ ਰੱਖ, ਅਸੀਂ ਵਰਤਣੇ ਨਹੀਂ ਉਹ। ਕੱਲ ਨੂੰ ਤੇਰਾ ਵਿਆਹ ਨਹੀਂ ਕਰਨਾ, ਚੱਲ ਤੂੰ ਆਪਣੀ ਕੋਈ ਚੀਜ਼ ਬਣਾ ਲੇਂਗੀ, ਕਿਸੇ ਦੇ ਅੱਗੇ ਹੱਥ ਨਹੀਂ ਅੱਡਣੇ ਪੈਣਗੇ ਸਾਨੂੰ।
ਨਹੀਂ ਨਹੀਂ ਦੀਦੀ, ਹਜੇ ਨਹੀਂ ਮੈਂ ਵਿਆਹ ਕਰਾਉਣਾ, ਆਪਾਂ ਇਕੱਠੀਆਂ ਰਵਾਂ ਕਰਾਂਗੀਆਂ, ਮੈਂ ਨਹੀਂ ਤੁਹਾਡੇ ਲਾਗੋਂ ਜਾਣਾ।
ਲੈ ਸ਼ਦੈਣੇ, ਵਿਆਹ ਤੇ ਕਰਾਉਣਾ ਹੀ ਪੈਣਾ ਵਾ।
ਨਹੀਂ, ਮੇਰਾ ਨਹੀਂ ਜੀਅ ਲੱਗਣਾ।
ਹੋਰ ਸਾਲ ਨੂੰ ਨਾ ਕਰਾਏਂਗੀ, ਦੋਵਾਂ ਸਾਲਾਂ ਨੂੰ ਤੇ ਕਰਾਉਣਾ ਹੀ ਪੈਣਾ ਨਾ।
ਦੀਦੀ, ਹਜੇ ਵਿਆਹ ਦੀ ਗੱਲ ਨਾ ਕਰੋ ਕੋਈ ਵੀ।
ਉਹ ਨਹੀਂ ਕਰਦੇ, ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈਣ ਲੱਗ ਪਈ ਹੁਣ।
ਮਸਾਂ ਤੇ ਹੁਣ ਬੱਚੇ ਆਉਣ ਲੱਗੇ ਆ, ਟਿਊਸ਼ਨ ਪੜ੍ਹਾਉਣ ਲੱਗੀ ਆ।
ਕੋਈ ਗੱਲ ਨਹੀਂ, ਤੂੰ ਜਿੰਨਾ ਚਿਰ ਕੰਮ ਕਰਨਾ ਨਾ ਤੇ ਕਰ, ਤੇ ਪੈਸੇ ਆਪਣੇ ਸਾਂਭ ਕੇ ਰੱਖੀ, ਠੀਕ ਆ?
ਹਾਂਜੀ। ਠੀਕ ਆ।
ਚੱਲ ਮੈਨੂੰ ਤੜਕਾ ਕੱਟ ਦੇ ਫਿਰ, ਮੈਂ ਬਣਾ ਲਾ ਸਬਜ਼ੀ।
ਕੋਈ ਨਹੀਂ, ਮੈਂ ਕੱਢ ਦਿੰਦੀ ਹਾਂ। ਤੁਸੀਂ ਲਾ ਲਿਆ ਝਾੜੂ?
ਹਾਂ ਬਸ ਲੱਗ ਗਿਆ।
ਕੀ ਕਰਨ ਡਈਆਂ ਦੋਵੇਂ ਭੈਣਾਂ? ਮੈਨੂੰ ਵੀ ਕੋਈ ਕੰਮ ਦੱਸ ਦਿਓ, ਮੈਂ ਵੀ ਤੁਹਾਡੇ ਨਾਲ ਕਰਾ ਦਾਂ।
ਉਹ ਨਹੀਂ ਨਹੀਂ ਦੀਦੀ, ਤੁਸੀਂ ਬਹਿ ਕੇ ਖਾਓ, ਕੋਈ ਗੱਲ ਨਹੀਂ, ਕੰਮ ਕਿਤੇ ਕਿੰਨਾ ਕੁ ਵਾ, ਅਸੀਂ ਦੋਵਾਂ ਭੈਣਾਂ ਨੇ ਕਰ ਲੈਣਾ ਕੰਮ।
ਉਹ ਨਹੀਂ ਸੰਦੀਪ, ਬੈਠਾ ਵੀ ਕਿਹੜਾ ਜਾਂਦਾ ਵਾ, ਤੇ ਤੂੰ ਏਦਾਂ ਕਰ, ਮੈਨੂੰ ਵੀ ਕੋਈ ਕੰਮ ਦੱਸ, ਮੈਂ ਵੀ ਕਰਾਂ।
ਨਹੀਂ ਨਹੀਂ, ਤੁਸੀਂ ਭਰਜਾਈ ਦੇ ਸਿਰ ਤੇ ਐਸ਼ ਕਰੋ ਜਿੰਨਾ ਚਿਰ ਵੀ ਹੈਗੇ ਇੱਥੇ।
ਦੀਦੀ, ਤੁਸੀਂ ਕੋਈ ਕੰਮ ਨਹੀਂ ਕਰਨਾ, ਆਪਾਂ ਦੋਵਾਂ ਭੈਣਾਂ ਨੇ ਰਲ ਕੇ ਕਰ ਲੈਣਾ ਵਾ। ਤੁਸੀਂ ਸਿਰਫ ਆਰਡਰ ਮਾਰਿਆ ਕਰੋ ਸਾਨੂੰ, ਜੋ ਚਾਹੀਦਾ ਉਹ ਦੱਸ ਦਿਆ ਕਰੋ।
ਉਹ ਨਹੀਂ ਨਹੀਂ ਸਿੰਮੀ, ਇਹੋ ਜਿਹੀ ਬਹੂ ਕਿਹੜੀ ਗੱਲ ਵਾ। ਤੁਸੀਂ ਏਦਾਂ ਕਰਿਆ ਕਰੋ ਵੀ ਮੈਨੂੰ ਵੀ ਕੋਈ ਕੰਮ ਦੱਸਿਆ ਕਰੋ। ਘਰ ਕਿਹੜੇ ਵਿਹਲੇ ਬੈਠੇ ਰਹੀਦਾ ਵਾ, ਤੇ ਨਾਲੇ ਵਿਹਲਿਆਂ ਦਾ ਤੇ ਟਾਈਮ ਪਾਸ ਹੀ ਨਹੀਂ ਹੁੰਦਾ ਹੈਗਾ।
ਉਹ ਕੋਈ ਗੱਲ ਨਹੀਂ ਦੀਦੀ, ਸਹੁਰੇ ਜਾ ਕੇ ਕੰਮ ਹੀ ਕਰਨਾ ਵਾ, ਚਾਰ ਦਿਨ ਹੈਗੇ ਨਾ ਇੱਥੇ, ਤੇ ਵਿਹਲੇ ਖਾਓ ਤੁਸੀਂ ਸਗੋਂ।
ਸਹੁਰੇ ਵੀ ਸੰਦੀਪ ਜਿਹੜੇ ਹਿਸਾਬ ਨਾਲ ਉਹ ਕਪੱਤ ਪਾ ਕੇ ਆਇਆ ਵਾ, ਹੁਣ ਮੈਨੂੰ ਪਤਾ ਨਹੀਂ ਆ ਵੀ ਇੱਥੇ ਮੈਨੂੰ ਕਿੰਨਾ ਚਿਰ ਬਹਿਣਾ ਪੈਣਾ ਵਾ।
ਉਹ ਕੋਈ ਗੱਲ ਨਹੀਂ ਦੀਦੀ, ਇਹ ਗੱਲ ਦੀ ਤੁਸੀਂ ਟੈਨਸ਼ਨ ਨਾ ਲਓ, ਅਸੀਂ ਦੋਵੇਂ ਜਾਣੇ ਜਾਵਾਂਗੇ ਉੱਥੇ।
ਕਿੰਨਾ ਕੁ ਚਿਰ ਮੈਂ ਇੱਥੇ ਬਹਿ ਕੇ ਖਾਊਂਗੀ?
ਕੋਈ ਗੱਲ ਨਹੀਂ, ਜੇ ਸਾਨੂੰ ਝੁਕਣਾ ਵੀ ਪਊਗਾ ਨਾ ਤੇ ਅਸੀਂ ਝੁਕਾਂਗੇ।
ਸੰਦੀਪ, ਮੇਰਾ ਕਰਕੇ ਨਾ ਤੁਹਾਨੂੰ ਕੀ ਕੀ ਕਰਨਾ ਪੈਣ ਡਿਆ ਵਾ।
ਉਹ ਕੋਈ ਗੱਲ ਨਹੀਂ, ਤੁਸੀਂ ਸਾਡੇ ਵਾਸਤੇ ਇੰਨਾ ਕਰ ਸਕਦੇ ਆ ਤੇ ਅਸੀਂ ਨਹੀਂ ਕਰ ਸਕਦੇ?
ਚੱਲ ਕੋਈ ਨਹੀਂ, ਆਉਂਦਾ ਵਾ ਨਾ।
ਕੋਈ ਗੱਲ ਨਹੀਂ, ਤੁਸੀਂ ਇਹਨਾਂ ਗੱਲਾਂ ਨੂੰ ਛੱਡੋ ਤੇ ਬੈਠੋ ਅੰਦਰ, ਮੈਂ ਰੋਟੀ ਲੱਗੀ ਬਣਾਉਣ ਤੇ ਰੋਟੀ ਖਾਓ।
ਦੀਦੀ, ਮੈਂ ਜਾਨੀ ਤੜਕਾ ਕੱਟਣ।
ਹਾਂ ਕੱਟ ਤੂੰ ਤੜਕਾ।
ਮੈਂ ਕਿਹਾ ਆਉਂਦਾ ਵਾ ਨਾ ਦਲਜੀਤ ਤੇ ਚੱਲ ਉਹਨੂੰ ਕਹਿ ਕੇ ਨਾ ਇੱਕ ਵਾਰੀ ਤੁਸੀਂ ਜਾ ਕੇ ਆਓ ਭਲਾ।
ਦੀਦੀ, ਆਹ ਗੱਲ ਕਰਨ ਤੋਂ ਪਹਿਲਾਂ ਮੈਂ ਉਹਨਾਂ ਨਾਲ ਗੱਲ ਕਰ ਲਈ ਆ ਤੇ ਮੈਨੂੰ ਡਏ ਹੀ ਕਹਿਣ ਕਿ ਪਹਿਲਾਂ ਮੈਂ ਫੋਨ ਤੇ ਗੱਲ ਕਰ ਲੈਣਾ ਵਾ। ਕੋਈ ਗੱਲ ਨਹੀਂ, ਉਹਨਾਂ ਨੂੰ ਜ਼ਿਆਦਾ ਟੈਨਸ਼ਨ ਆ ਤੁਹਾਡੇ ਨਾਲੋਂ ਵੀ, ਤੇ ਗੱਲ ਕਰ ਲੈਣੀ ਉਹਨਾਂ ਨੇ।
ਮੈਨੂੰ ਵੀ ਪਤਾ ਵਾ ਸੰਦੀਪ ਵੀ ਇਹ ਸਿਆਣਾ ਵਾ, ਇਹਨੇ ਗੱਲ ਸੰਭਾਲ ਵੀ ਲੈਣੀ ਹੈ। ਉਹ ਤੇ ਹੈ ਹੀ ਭੜਪੂੰਜਾ ਵਾ, ਉਹਨੇ ਤੇ ਮੈਨੂੰ ਪਹਿਲਾਂ ਹੀ ਪਤਾ ਸੀ ਵੀ ਕੋਈ ਨਾ ਕੋਈ ਉਹਨੇ ਨਾ ਮੁਸੀਬਤ ਉੱਥੇ ਪਾ ਕੇ ਹੀ ਆਉਣਾ ਵਾ।
ਲਵਲੀ ਨਾ ਕਾਹਲਾ ਬੜੀ ਛੇਤੀ ਪੈ ਜਾਂਦਾ ਵਾ, ਇਹ ਤੇ ਹੁਣ ਹੌਸਲੇ ਨਾਲ ਗੱਲ ਕਰਨੀ ਪੈਣੀ ਆ।
ਮੈਂ ਤੇ ਘਲਾਉਣਾ ਹੀ ਨਹੀਂ ਸੀ ਚਾਹੁੰਦੀ ਉਹਨੂੰ, ਉਹ ਤੇ ਮੰਮੀ ਨੇ ਹੀ ਕਹਿ ਕੂਹ ਕੇ ਨਾ ਤੇ ਲੈ ਗਈ ਉਹਨੂੰ ਨਾਲ, ਨਹੀਂ ਤੇ ਮੈਂ ਤੇ ਇਹਨੂੰ ਹੀ ਘੱਲਣਾ ਸੀ, ਮੈਂ ਤੇ ਉਹਨੂੰ ਘੱਲਣਾ ਹੀ ਨਹੀਂ ਸੀ।
ਚਲੋ ਦੀਦੀ, ਤੁਸੀਂ ਅੰਦਰ, ਮੈਂ ਮਾੜਾ ਜਿਹਾ ਕੂੜਾ ਇਕੱਠਾ ਕਰਕੇ ਤੇ ਆ ਗਈ।
ਚੱਲ ਛੇਤੀ ਆ ਜਾਈਂ ਫਿਰ।
ਆ ਗਈ।
ਵੇਖ ਲੈ ਕਿੰਨੀਆਂ ਚੰਗੀਆਂ ਵਾ ਨਾ ਦੋਵੇਂ ਭੈਣਾਂ, ਕਿੱਦਾਂ ਰਲ ਮਿਲ ਕੇ ਰਹਿੰਦੀਆਂ ਵਾ। ਤੇ ਇੱਕ ਰੁਪਿੰਦਰ ਵਾ, ਉਹ ਤੇ ਪਤਾ ਨਹੀਂ ਕਿੱਦਾਂ ਦੀ ਆ, ਉਹਦੇ ਮਨ 'ਚ ਤੇ ਨਾ ਬਸ ਜ਼ਹਿਰ ਹੀ ਭਰਿਆ ਵਾ। ਜੇ ਇਹਨਾਂ ਨਾਲ ਵਾ, ਇਹਨਾਂ ਨਾਲ ਵੀ ਨਹੀਂ ਲਾ ਕੇ ਖਾਂਦੀ। ਜੇ ਹੁਣ ਮੈਂ ਆਈ ਆ ਤੇ ਮੇਰੇ ਨਾਲ ਵੀ ਇਦਾਂ ਹੀ ਕਰਨ ਡਈ ਆ। ਇੱਕ ਤੇ ਮੇਰਾ ਜੀਅ ਕਰਦਾ ਵਾ ਵੀ ਜਿਹੜੀ ਸਿੰਮੀ ਭਾਬੀ ਨੇ ਗੱਲ ਕਹੀ ਹੈ ਨਾ, ਮੈਂ ਉਹ ਕੰਮ ਕਰ ਹੀ ਦੇਵਾਂ, ਉੱਧਰੋਂ ਹਿੱਸਾ ਲੈ ਕੇ ਨਾ ਇਹਨਾਂ ਨੂੰ ਦੇ ਜਾਂ। ਫੇਰ ਮੈਂ ਆਨੀ ਆ ਵੀ ਚੱਲ ਉਹ ਵੀ ਭਰਾ ਵਾ ਤੇ ਇੱਦਾਂ ਕਰਦੇ ਨਾ ਚੰਗੇ ਨਹੀਂ ਲੱਗੀਦਾ। ਇੱਕ ਮੰਮੀ ਵੱਲ ਵੇਖ ਲਾ, ਮੰਮੀ ਨੂੰ ਇੰਨਾ ਨਹੀਂ ਆ ਵੀ ਮੈਂ ਕਿਤੇ ਜਾ ਕੇ ਨਾ ਵੇਖ ਹੀ ਆਵਾਂ ਵੀ ਉੱਥੇ ਵੀ ਕਿਤੇ ਇਹਦੇ ਨਾਲ ਇੱਦਾਂ ਤਾਂ ਨਹੀਂ ਹੋਣ ਡਈ। ਉਹ ਵੀ ਨਹੀਂ ਉਹ ਕਿਤੇ ਇੱਥੇ ਆਈ ਹੈਗੀ, ਪਤਾ ਨਹੀਂ ਉਹਦਾ ਵੀ ਸੁਭਾਅ ਕਿੱਦਾਂ ਦਾ ਹੋ ਗਿਆ ਵਾ।
ਨਿਆਣੇ ਆਉਣ ਵਾਲੇ ਆ ਟਿਊਸ਼ਨ ਤੋਂ, ਆਉਂਦੇ ਤੇ ਫੇਰ ਹੀ ਚਾਹ ਬਣਾਉਣੀ ਆ। ਫਿਰ ਚੱਲ ਨਿਆਣਿਆਂ ਦੇ ਨਾਲ ਬਹਿ ਕੇ ਪੀ ਲੂੰਗੀ ਮੈਂ ਵੀ। ਆਹ ਪਤਾ ਨਹੀਂ ਕਿਹਦਾ ਆ ਗਿਆ ਵਾ ਹੁਣ। ਹੈਲੋ,
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਬਾਊ, ਕੀ ਹਾਲ ਵਾ?
ਵਧੀਆ ਵਧੀਆ, ਤੁਸੀਂ ਸੁਣਾਓ?
ਹਾਂ ਠੀਕ ਆ ਆਪਣਾ ਵੀ।
ਮੈਂ ਦਲਜੀਤ ਬੋਲਣ ਡਿਆ ਜੀ।
ਆਹੋ ਮੈਂ ਪਛਾਣ ਲਿਆ ਵਾ।
ਸੁਣਾਓ, ਸਿਹਤਾਂ ਠੀਕ ਠਾਕ ਜੀ?
ਹਾਂ ਠੀਕ ਠਾਕ ਵਧੀਆ, ਤੂੰ ਆਪਣਾ ਸੁਣਾ।
ਆਪਣਾ ਵੀ ਠੀਕ ਹੀ ਹੈ ਜੀ। ਮੈਂ ਤਾਂ ਤੁਹਾਨੂੰ ਫੋਨ ਕੀਤਾ ਸੀ, ਕੀ ਗੱਲ ਹੋਈ ਕੁੜੀ ਨਾਲ?
ਹਾਂਜੀ। ਗੱਲ ਭਰਾਵਾ ਕੁਛ ਵੀ ਨਹੀਂ ਹੋਈ। ਬਾਊ ਮੰਮੀ ਤੇਰੀ ਵੀ ਨਾਲ ਆਈ ਸੀ ਤੇ ਲਵਲੀ ਵੀ ਆਇਆ ਸੀ, ਤੇ ਲਵਲੀ ਬੜਾ ਵੱਧ ਘੱਟ ਬੋਲਿਆ ਮੇਰੇ ਨਾਲ ਆਣ ਕੇ।
ਹਾਂਜੀ ਹਾਂਜੀ।
ਗੱਲ ਇੱਕ ਨਹੀਂ ਸਵਾਦ ਦੀ ਉਹਨੇ ਕੀਤੀ ਵੀ ਇੱਕ ਹੀ ਮੈਂ ਕਰ ਲਵਾਂ ਮੈਂ, ਨਹੀਂ ਤੇ ਕੁੜੀ ਲਿਆਉਣ ਤੇ ਮੈਂ ਲੈ ਹੀ ਆਉਣੀ ਸੀ ਜਾ ਕੇ, ਉਹਨੂੰ ਉੱਥੇ ਥੋੜ੍ਹਾ ਰਹਿਣ ਦੇਣਾ ਸੀ ਮੈਂ।
ਉਹ ਚਲੋ ਮਾਸੀ, ਉਹ ਨਿਆਣਾ ਵਾ, ਵੱਧ ਘੱਟ ਬੋਲਿਆ ਗਿਆ, ਮੈਂ ਮਾਫੀ ਮੰਗ ਲੈਣਾ ਉਹਦੇ ਵੱਲੋਂ।
ਬਾਊ ਉਹਨੇ ਨਿਆਣਿਆਂ ਵਾਲੀ ਗੱਲ ਕੀਤੀ ਕੋਈ ਨਹੀਂ ਉਹਨੇ।
ਚਲੋ ਦੱਸੋ ਗੱਲ ਹੋਈ ਕੀ? ਚਲੋ ਮੈਂ ਗੱਲ ਕਰਨਾ ਤੁਹਾਡੇ ਨਾਲ, ਗੱਲ ਹੋਈ ਕੀ?
ਗੱਲ ਹੋਈ ਕੱਖ ਵੀ ਨਹੀਂ। ਇਹ ਸਵੇਰੇ ਅੱਠ ਵਜੇ ਘਰੋਂ ਚੱਲ ਗਈ, ਜਦੋਂ ਨਿਆਣੇ ਚੱਲ ਗਏ ਨਾ ਨਾਲ ਹੀ ਚੱਲ ਗਈ ਮਗਰੇ ਹੀ ਉਹਨਾਂ ਦੇ। ਅੱਛਾ ਮੈਂ ਕਿਹਾ ਮੈਂ ਸਕੂਲੇ ਚੱਲੀ ਆ, ਮੈਂ ਕਿਹਾ ਚੱਲ ਆ ਜਾਂਦੀ ਆ ਹੋ ਕੇ ਉੱਥੋਂ।
ਹਾਂਜੀ ਹਾਂਜੀ।
ਇਹ ਸਵੇਰ ਸ਼ਾਮਾਂ ਨੂੰ ਪੰਜ ਵਜੇ ਘਰ ਆਈ ਆ ਇਹ।
ਹਾਂਜੀ।
ਮੈਂ ਆਉਂਦੀ ਨੂੰ ਪੁੱਛਿਆ, ਮੈਂ ਕਿਹਾ ਦਲਜਿੰਦਰ ਤੂੰ ਕਿੱਥੋਂ ਆਈ ਆ? ਮੈਂ ਇੱਥੇ ਹੀ ਮੈਂ ਇੱਥੇ ਹੀ ਮੈਂ ਸਕੂਲੇ ਗਈ। ਮੈਂ ਕਿਹਾ ਸਕੂਲ ਤੇਰਾ ਕਿੱਥੋਂ ਲੱਗਾ ਵਾ ਹੁਣ ਪੰਜ ਵਜੇ ਤੱਕ? ਬ ਨਿਆਣੇ ਸਕੂਲੋਂ ਆ ਕੇ ਮੈਂ ਕਿਹਾ ਮੈਂ ਉਹਨਾਂ ਨੂੰ ਰੋਟੀ ਪਾਣੀ ਖਵਾਲ ਕੇ ਟਿਊਸ਼ਨ ਤੇ ਵੀ ਘਲਵਾ ਤਾ ਉਹਨਾਂ ਨੂੰ, ਉਹ ਹੁਣ ਸਕੂਲੋਂ ਟਿਊਸ਼ਨ ਤੋਂ ਵੀ ਆਉਣ ਵਾਲੇ ਆ, ਤੇ ਤੂੰ ਮੈਂ ਕਿੱਥੋਂ ਆਈ ਆ? ਫੇਰ ਨਹੀਂ ਨਹੀਂ ਕਰੀ ਜਾਏ ਫੇਰ।
ਉਹ ਮਾਸੀ ਚਲੋ ਇੱਥੇ ਇੱਥੇ ਆਏ ਸੀ ਘਰਾਂ, ਗੱਲਾਂ ਬਾਤਾਂ ਹੁੰਦੀਆਂ ਮਾੜੇ ਮੋਟੇ, ਸਾਡੇ ਇੱਥੇ ਗੱਲਬਾਤ ਹੋਈ ਸੀ ਤੂੰ ਵਿਚਾਰੀ ਉਹ ਨਿਬੇੜਨ ਆਈ।
ਪਰ ਉਹਦਾ ਮਤਲਬ ਇਹ ਸੀ ਵੀ ਤੂੰ ਉਹ ਦੱਸ ਕੇ ਤੇ ਮੈਨੂੰ ਜਾਂਦੀ ਵੀ ਮੈਂ ਜਾਣਾ ਵਾ, ਮੈਂ ਉਹਨੂੰ ਕਿਹੜਾ ਨਹੀਂ ਜਾਣ ਦੇਣਾ।
ਉਹ ਮੈਂ ਹੋਈ ਮਾਸੀ ਜੀ ਨੂੰ ਫੋਨ ਕੀਤਾ ਸੀ, ਵਿਚਾਰੀ ਦਾ ਉਹਦਾ ਕੋਈ ਕਸੂਰ ਨਹੀਂ ਹੈ, ਫੋਨ ਤੁਹਾਨੂੰ ਮੈਂ ਕੀਤਾ ਸੀ।
ਦਲਜੀਤ ਪਤਾ ਕੀ ਕਰਦੀ ਆ ਉਹ, ਹੁਣ ਆਂਦੇ ਘਰ ਵਾਲਾ ਘਰ ਨਹੀਂ ਤੇ ਸਾਨੂੰ ਕਿਸੇ ਦਾ ਡਰ ਨਹੀਂ, ਉਹ ਪਾਉਂਦੀ ਆ ਪਰਸ ਤੇ ਤੁਰ ਪੈਂਦੀ ਆ, ਮੈਨੂੰ ਨਹੀਂ ਪਤਾ ਕਿੱਥੇ ਜਾਂਦੀ ਤੇ ਕਿੱਥੇ ਨਹੀਂ ਜਾਂਦੀ। ਜਿੱਦਾਂ ਪੁੱਤ ਤੂੰ ਗੱਲ ਕਰਨ ਡਿਆ ਵਾ ਨਾ, ਜੇ ਕਿਤੇ ਉਹ ਵੀ ਇਸ ਤਰ੍ਹਾਂ ਕਰਦੇ ਨਾ ਤੇ ਅਸੀਂ ਕੁੜੀ ਉਦੋਂ ਲੈ ਉਦਣ ਹੀ ਮੈਂ ਲੈ ਆਉਣੀ ਸੀ ਜਾ ਕੇ। ਤੇ ਤੁਸੀਂ ਦੋਵੇਂ ਜੀ ਆਇਓ ਤੇ ਉਹਨਾਂ ਨੂੰ ਨਾ ਨਾਲ ਲੈ ਕੇ ਆਇਓ ਦੋਵਾਂ ਜਣਿਆਂ ਨੂੰ।
ਠੀਕ ਹੈ, ਕੋਈ ਗੱਲ ਨੀ ਮਾਸੀ ਜੀ, ਆਪਾਂ ਆਉਂਦੇ ਹਾਂ ਤੁਹਾਡੇ ਕੋਲ ਕੱਲ੍ਹ ਜਾਂ ਪਰਸੋਂ, ਬਹਿ ਕੇ ਗੱਲ ਕਰ।
ਤੇ ਪੁੱਤ ਜਿੱਦਾਂ ਮੈਂ ਕਿਹਾ ਤੂੰ ਗੱਲਾਂ ਕਰਨ ਡਿਆ ਵਾ, ਮੈਨੂੰ ਕਿੱਡੀਆਂ ਸੋਹਣੀਆਂ ਤੇਰੀਆਂ ਗੱਲਾਂ ਲੱਗਣ ਡਈਆਂ ਵਾ। ਉਹ ਤੇ ਲਵਲੀ ਤੇ ਪੈਂਦਾ ਸਿਰ ਦੇ ਵਾਲਾਂ ਨੂੰ ਮੇਰਿਆਂ ਨੂੰ ਗਾੜੀਆਂ।
ਨਹੀਂ ਨਹੀਂ, ਕੋਈ ਗੱਲ ਨੀ ਮਾਸੀ ਜੀ, ਆਉਂਦੇ ਹਾਂ, ਬਹਿ ਕੇ ਗੱਲ ਕਰ ਲੈਂਦੇ ਹਾਂ, ਕਿੱਡੀ ਕੀ ਗੱਲ ਵਾ, ਨਿਬੇੜ ਲਾਂਗੇ।
ਆ ਕੋਈ ਨਹੀਂ, ਆ ਜਾਓ ਤੁਸੀਂ ਤੇ ਫਿਰ ਕਰ ਲੈਨੇ ਆ।
ਠੀਕ ਹੈ ਮਾਸੀ ਜੀ, ਠੀਕ ਹੈ।
ਚੰਗਾ ਚੰਗਾ। ਵੇਖਾਂ ਕਿੱਡੀ ਅਕਲ ਆ ਮੁੰਡੇ ਨੂੰ ਬੋਲਣ ਦੀ, ਕਦੇ ਐਂ ਤਲੀਮ ਨਾਲ ਬੋਲਣ ਡਿਆ, ਤੇ ਉਹਨੂੰ ਤਾਂ ਕਿਤੇ ਅਕਲ ਹੀ ਨਹੀਂ ਮਾਸਾ ਕਿਤੇ ਬੋਲਣ ਦੀ ਵੀ ਕਿੱਦਾਂ ਵੱਡਿਆਂ ਨਿੱਕਿਆਂ ਨਾਲ ਬੋਲੀਦਾ ਵਾ। ਇਹਨੂੰ ਨੌਕਰੀ ਕਾਹਦੀ ਮਿਲ ਗਈ ਤੇ ਹਵਾ ਹੀ ਵਿਗੜ ਗਈ ਆ।